ਇਹੋ ਜਿਹਾ ਮਾਹੌਲ ਤਾਂ ਇੱਥੇ ਬੰਦਿਆਂ ਨੂੰ ਨਹੀਂ ਮਿਲਦਾ ਜਿਹੇ ਜਿਹਾ ਤੁਸੀਂ ਪੰਛੀਆਂ ਨੂੰ ਦੇਈ ਜਾਂਦੇ ਹੋ।
ਬਿਲਕੁਲ, ਹਾਂ, ਖੁੱਲ੍ਹੀਆਂ। ਇਹ ਖੁੱਲੇ ਰਹਿ ਕੇ ਖੁਸ਼ ਆ। ਬਾਕੀ ਜਦੋਂ ਤੁਸੀਂ ਇਹਨਾਂ ਨੂੰ ਪਿਆਰ ਕਰਦੇ ਆ, ਸੋਨੂੰ ਕਰਦੇ ਆ।
ਬਿਲ
ਆਹ ਵੇਖ ਲਓ ਤੁਹਾਡੇ ਮਗਰ ਕਿਵੇਂ ਆਉਂਦੀਆਂ ਭੱਜੀਆਂ।
ਹਾਂ ਸਹੀ ਆ। ਆਹ ਕਿੰਨੇ ਪਿਆਰੇ ਆ ਲੈ, ਹੈ ਹੈ ਕੋਈ ਮੁੱਲ ਇਹਨਾਂ ਦਾ ਯਾਰ? ਮੈਂ ਹਾਂ ਲੈ
ਹੂੰ ਲਓ ਲਓ,
ਆਹ ਟਾਹਣੀ ਵੀ ਤੋੜ ਦਿਓ। ਲੈ ਆਹ ਕੱਦੂ ਲੈ ਕੇ ਲਿਜਾ ਸਕਦੇ ਤੁਸੀਂ heloveen ਤੇ। ਕੀ ਕਰਦੇ ਕੀ ਆ ਬਾਈ ਇਹਨੂੰ ਉਹ?
ਇਹ ਪੰਪਕਿਨ ਬਸ ਉਹ ਪਹਿਲਾਂ ਤਾਂ ਹੁਣ ਉਹ thanks giving ਡੇ ਤੇ ਤਾਂ ਇਹਦੀ ਪੰਪਕਿਨ ਪਾਈ ਬਣਾਉਂਦੇ ਆ।
ਹਾਂ
ਉਸ ਤੋਂ ਬਾਅਦ ਬੱਤਕਾਂ ਹੀ ਆ ਬਸ, ਬੱਤਕਾਂ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ।
ਹੂੰ ਬਿਲਕੁਲ। ਤੇ ਇਹ ਵਿੱਚ ਹੀ ਆ ਤੁਹਾਡੇ ਚੁਰਚਰੇ ਜੇ ਰੱਖੇ ਆ, ਗਿੰਨੀ ਫੌਲ ਕਹਿੰਦੇ ਜੇ ਨਾ, ਆ ਦੇ ਫਿਰਦੇ ਆ ਪਰੇ।
ਹਾਂ, ਇਹ ਗਿੰਨੀ ਫੋਇਲ ਆ ਆਪਣਾ, ਹਾਂ ਚੁਰਚਰੇ ਵੀ ਕਹਿ ਦਿੰਦੇ ਆ, ਪਰ ਇਹ ਰਾਖੀ ਬਹੁਤ ਰੱਖਦੇ ਆ। ਇਹ ਗਾ ਨਾਸ਼ਪਾਤੀ ਦਾ ਦਰਖਤ ਆ ਇਹ, ਇਹਦੇ ਤੇ ਲੱਗੀਆਂ ਕਾਫੀ ਸੀ, ਉਹ ਅਸੀਂ ਇੱਕ ਦਿਨ ਤੋੜ ਲਈਆਂ, ਅਗਲੇ ਦਿਨ ਰਿੱਛ ਖਾ ਗਏ ਫਿਰ ਸਾਰੀਆਂ।
ਹਾਂ ਹਾਂ ਸਾਰਾ ਹੀ ਹਾਂ ਹਾਂ ਰਿਛਾਂ ਦਾ ਬੜਾ ਚੱਕਰ ਆ। ਹੈ ਹੁਣ ਇਹ ਕਨੇਡਾ ਦੇ ਖੇਤਾਂ ਦੇ ਵਿੱਚੋਂ ਸਬਜ਼ੀ ਤੋੜੀ ਗਈ ਆ। ਇਹ ਸਬਜ਼ੀ ਦਾ ਕਾਹਦੀ ਹੈ? ਸਬਜ਼ੀ ਤਾਂ ਨਹੀਂ ਬਣਾਉਂਦੇ ਹੁਣ ਇਹ
ਸਬਜ਼ੀ ਵੀ ਬਣਾ ਲਈਦੀ ਆਪਾਂ, ਸਬਜ਼ੀ ਬਣਾਉਂਦੇ ਆ। ਇਹ ਤਾਂ ਇਹ ਤਾਂ ਕੱਟ ਵਾਢੀ ਕਰਦੇ ਆ, ਇਹ ਤਾਂ ਜਾਂ ਤੋੜਦੇ ਸੀਗੇ ਹੁਣੇ ਸਾਰੇ ਜਾਣੇ।
ਇਹ ਗੋਰੇ ਦਾ ਕੱਟ ਵਾਢੀ ਕਰਦੇ ਇਹਦੀ। ਆ ਦਿਖਾ ਦੀ, ਆ ਦਿਖਾ, ਆ ਲੈ ਆ ਲੈ, ਬਹੁਤ ਚੰਗੀ ਤਰ੍ਹਾਂ ਵੀ ਫਲ ਲੱਗਿਆ ਹੋਇਆ।
ਹੂੰ ਆਹ ਵੇਖੋ।
ਲੈ
ਹਾਂ, ਬੱਚਿਆਂ ਦੇ ਵਾਸਤੇ ਅਸੀਂ ਅਟਰੈਕਸ਼ਨ ਕਾਫੀ ਜ਼ਿਆਦੇ ਇੱਥੇ ਇੱਥੇ ਅਸੀਂ ਪੰਦਰਾਂ ਵੀਹ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੇਮਾਂ ਲਾਉਨੇ ਆ।
ਹਾਂ
ਇਹ ਹਾਂ, ਇਹ ਘੁੰਮ ਕੇ ਬਾਹਰ ਆ ਜਾਣੀ ਆ ਬਸ।
ਹੂੰ ਜਮਾ ਸਹੀ ਆ।
ਹੂੰ ਹਾਂ
ਲੈ ਮਚਾਰੇ ਬਸੇ ਬੱਚੇ ਦੇ ਵਿੱਚ ਮੱਕੀ ਦੇ ਵਿੱਚ ਗਵਾਚਣਾ ਹੁੰਦਾ, ਇਹ ਗੋਰਿਆਂ ਦੀ ਖੇਡ ਆ।
ਹਾਂ,
heloveen ਕੀ ਹੁੰਦਾ ਵਾ? ਹੂੰ ਤੇ ਆ ਕੁਕੜੀਆਂ ਮੁਰਗੀਆਂ ਅੰਡੇ ਵੀ ਵੇਚਦੇ ਹੋ?
ਇਹ ਆਂਡੇ, ਹਾਂ, ਇੱਥੇ ਜਿਹੜੇ ਵੀ ਸਾਡੇ ਕੋਲੇ ਸਟਾਲ ਤੇ ਆਂਡੇ।
ਅੱਛਾ, ਸ਼ਹਿਦ ਦੀਆਂ ਵਾਲੀਆਂ ਮੱਖੀਆਂ,
ਹਾਂ, ਸ਼ਹਿਦ ਦੀਆਂ ਮੱਖੀਆਂ।
ਇਹ ਇਹ ਵੀ ਸ਼ਹਿਦ ਵੀ ਸੇਲ ਕਰਦੇ ਹੋ?
ਹਾਂ, ਸ਼ਹਿਦ ਅਸੀਂ ਸੇਲ ਕਰਦੇ ਹਾਂ। ਇਹ ਦੁੱਧ ਵਾਸਤੇ ਵਧੀਆ ਵਾ। ਇਹ ਇਹ ਸਨਾ ਕਿਸਮ ਦੀ ਆ, ਇਹ ਦੁੱਧ ਦਿੰਦੀਆਂ।
ਅੱਛਾ ਅੱਛਾ, ਦੁੱਧ ਦਿੰਦੀਆਂ ਇਹ? ਤੇ ਫਿਰ ਚਾਹ ਪਾਣੀ ਫਿਰ ਏਦਾਂ ਹੀ ਚੱਲਦਾ ਹੋਊ।
ਚਾਹ ਪਾਣੀ ਇਹਨਾਂ ਤੇ ਹੀ ਚੱਲਦਾ।
ਕਹਿੰਦਾ ਨਹੀਂ ਵੀ ਫੋਟੋ ਨਹੀਂ ਖਿਚਾਉਣੀ, ਮੀਡੀਆ 'ਚ ਨਹੀਂ ਆਉਣਾ, ਕਹਿੰਦਾ ਸੁਰਖੀਆਂ 'ਚ ਨਹੀਂ ਆਉਣਾ। ਆ ਚੱਲ ਇਹ ਵੀ ਚੱਲੂ ਅੰਦਰ, ਝਾਕ ਇੱਧਰ ਨੂੰ ਮਾੜਾ। ਆ ਗਿਆ ਆ ਗਿਆ ਆ ਗਿਆ, ਆ ਜਾ ਆ ਜਾ ਆ ਜਾ, ਕੁਛ ਨਹੀਂ ਕਹਿੰਦੇ।
ਆਇਓ। ਕੀ ਕਰਦੇ ਆ, ਬਰਥਡੇ ਪਾਰਟੀਆਂ ਕਰ ਲੈਂਦੇ ਆ ਬੱਚੇ ਆ ਕੇ।
ਹਾਂਜੀ
ਤੇ ਬਾਕੀ ਇੱਥੇ ਨਾਲ ਆਪਣੇ ਕੋਲੇ ਘਰ ਵੀ ਹੈਗਾ ਵਾ ਇੱਕ, ਉੱਥੇ ਵੀ ਪ੍ਰੋਗਰਾਮ ਕਰਦੇ ਆ ਬਹੁਤ।
ਹੂੰ ਅੱਛਾ ਅੱਛਾ, ਉੱਥੇ ਵੀ ਪ੍ਰੋਗਰਾਮ ਚੱਲਦਾ।
ਹਾਂ ਹਾਂ,
ਉਹ ਆ ਗਏ ਫੈਜ਼ੈਂਟ, ਚਿੱਟੇ ਤਰ੍ਹਾਂ ਦੇ ਆ ਗਏ, ਪੀਲਾ ਜਿਹਾ ਆ ਗਿਆ, ਖਾਕੀ ਜੇ, ਹਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਮੈਪਲ ਰਿਜ ਦੇ ਵਿੱਚ ਹਾਂ, ਸਾਡੇ ਪਿੰਡ ਦੌਧਰ ਵਾਲਿਆਂ ਦੇ ਫਾਰਮ ਦੇ ਉੱਤੇ। ਤੁਹਾਨੂੰ ਮੈਂ ਦੱਸ ਦਿਆਂ ਪੱਚੀ ਤੀਹ ਤਰ੍ਹਾਂ ਦੇ ਤਾਂ ਕੁੱਕੜ ਮੁਰਗੀ ਤੁਹਾਨੂੰ ਨਜ਼ਰ ਆ ਜਾਣਗੇ, ਹੋਰ ਬਥੇਰੇ ਪੰਛੀ ਪਰਿੰਦੇ ਨੇ, ਸਟ੍ਰਾਬੇਰੀ ਵਗੈਰਾ, ਪੰਪਕਿਨ ਵਗੈਰਾ, ਜਿਹੜੇ heloveen ਤੇ ਕੱਦੂ ਜੇ ਵਰਤਦੇ ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ ਦੇਖਣ ਨੂੰ। ਹੈਨੀ ਫਰੈਸ਼ ਫਾਰਮ ਤੇ ਪੰਪਕਿਨ ਦੇ ਪੈਚ ਦੇ ਉੱਤੇ ਪਹੁੰਚੇ ਹੋਏ ਆ। ਆਹ ਦੇਖ ਲਓ ਕਿੰਨੀਆਂ ਬੱਤੀਆਂ ਬੁੱਤੀਆਂ ਫਿਰਦੀਆਂ ਨਜ਼ਰ ਆ ਜਾਣਗੀਆਂ, ਬਹੁਤ ਘੈਂਟ ਵਿਊ ਆ। ਸਰੀ ਤੋਂ ਤਕਰੀਬਨ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ। ਸਰਦਾਰ ਜਸਦੀਪ ਸਿੰਘ ਸਿੱਧੂ ਸਾਹਿਬ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਮੈਂ ਤਾਂ ਅੱਜ ਦੇਖਿਆ ਵੀ ਆਪਣੇ ਪਿੰਡ ਵਾਲੇ ਨੇ ਵਾਹਵਾ ਰੰਗ ਭਾਗ ਲਾਏ ਹੋਏ ਆ। ਹੈ
ਲੈ ਸਾਰੇ ਹੀ ਆ, ਤੁਸੀਂ ਵੀ ਰੰਗ ਭਾਗਾਂ 'ਚ ਹੀ ਸ਼ਾਮਲ ਆ। ਹਾਂ ਹਾਂ,
ਨਹੀਂ ਠੀਕ ਆ ਗੱਲ ਵੀ। ਚਲੋ ਅਸੀਂ ਤਾਂ ਆਪਦੇ ਉੱਥੇ ਧਰਤੀ ਦੇ, ਤੁਸੀਂ ਇੱਥੇ ਪ੍ਰਦੇਸਾਂ 'ਚ ਆ ਕੇ ਵੀ ਵੱਟ ਕੱਢੇ ਪਏ ਆ। ਐ ਸ਼ੌਂਕ ਇੰਨੇ ਇੰਨੇ ਮੁਰਗੇ ਤਾਂ ਮੈਂ ਕਹਿੰਦਾ ਤੁਸੀਂ ਪਿੰਡ ਨਹੀਂ ਰੱਖੇ ਹੋਣੇ ਜਾਨਵਰ,
ਪਿੰਡ ਤਾਂ ਮੈਂ ਇੱਕ ਵੀ ਨਹੀਂ ਰੱਖਿਆ ਗਾ,
ਤੇ ਇੱਥੇ ਦੇਖ ਲੈ ਲਿਆ ਪੱਚੀ ਤੀਹ ਰੱਖੇ ਹੋਈਆਂ ਬੱਕਰੀਆਂ ਕੀ ਆ, ਕੁੱਕੜ ਜੇ ਕੀ ਰੰਗ ਬਰੰਗੇ ਆ, ਕਈ ਕੁਛ ਰੱਖੀ ਬੈਠੇ ਹੋ, ਫੈਜ਼ੈਂਟ ਵਗੈਰਾ ਹਨਾ, ਤੇ ਮਧੂ ਮੱਖੀਆਂ ਕੀ, ਆਹ ਪਰਲੇ ਪਾਸੇ ਉਹ ਭੇਡੂ ਜਿਹਾ ਵੀ ਸੀ ਇੰਨਾ।
ਉਹ ਸਪੈਸ਼ਲ ਆ ਰੱਖਿਆ ਪਿਆ।
ਉਧਰ ਵੀ ਚੱਲਾਂਗੇ ਤੇ ਗੱਲ ਕਰੀਏ ਬਾਈ ਜੀ, ਇਹ ਆਈਡੀਆ ਕਿਵੇਂ ਆਇਆ ਵੀ ਇੱਥੇ ਐ ਖੇਤਾਂ 'ਚ ਯਾਰ ਰੰਗਾ ਰੰਗ ਪ੍ਰੋਗਰਾਮ ਮਾਹੌਲ ਬਣਾਈਏ?
ਅਸਲ 'ਚ ਮੈਨੂੰ ਨਾ ਜਾਨਵਰਾਂ ਜਾਨਵਰ ਰੱਖਣ ਦਾ ਸ਼ੌਂਕ ਸੀ ਤੇ ਕੁੱਤਾ ਮੇਰਾ ਡ੍ਰੀਮ ਸੀਗਾ ਵੀ ਮੈਂ ਰੱਖਾਂ।
ਹਾਂ ਹਾਂ ਹਾਂ
ਚਲੋ ਮੈਂ ਕੁੱਤੇ ਰੱਖ ਲਏ। ਕੁੱਤਿਆਂ ਤੋਂ ਬਾਅਦ ਇੱਥੇ ਫਾਰਮ ਲੈ ਲਿਆ ਤੇ ਫਾਰਮ ਤੋਂ ਬਾਅਦ ਹੋਰ ਜਾਨਵਰ ਰੱਖ ਲਏ।
ਹੂੰ
ਜਾਨਵਰ ਸ਼ੌਂਕ ਨੂੰ ਰੱਖੇ ਸੀ, ਪਰ ਮੇਰਾ ਕਿੱਤਾ ਬਣ ਗਿਆ ਅੱਜ ਇਹ, ਜਿਹੜੇ ਮੈਨੂੰ ਰੋਜੀ ਰੋਟੀ ਵੀ ਦਿੰਦੇ ਆ ਤੇ ਨਾਲ ਮਾਨਸਿਕ ਰਿਲੈਕਸੇਸ਼ਨ ਵੀ ਆ ਤੇ ਸ਼ੌਂਕ ਵੀ ਆ।
ਹੂੰ ਹੂੰ ਸ਼ੌਂਕ। ਤੇ ਆਪਾਂ ਇੱਧਰੋਂ ਸ਼ੁਰੂ ਕਰੀਏ ਮਾੜਾ ਜਿਹਾ।
ਹਾਂਜੀ। ਹੂੰ
ਹਾਂ ਆਜੋ, ਕਾਫੀ ਤੁਹਾਡੇ ਰੱਖਿਆ ਅੱਡ ਅੱਡ ਬਣਾਏ ਹੋਏ ਆ। ਇਹ ਕਿੰਨੀ ਏਕੜ ਚ ਫਾਰਮ ਆਪਣਾ? ਇਹ ਦਸ ਏਕੜ ਦੇ ਵਿੱਚ ਇਹ ਕਹਿ ਲਓ ਕਿ ਕਮਰਸ਼ੀਅਲ ਏਰੀਆ ਜੀ ਆ ਗਿਆ, ਨਾਲ ਲੱਗ ਖੜਿਆ ਤੁਹਾਡੇ ਹਨਾ।
ਇਹ ਦਸ ਏਕੜ ਚ ਆ। ਸਾਹਮਣੇ ਟਿਮ ਹੋਰਟਨ, ਮੈਕਡੋਨਲਡ, ਸਟਾਰਬਕ, ਸਾਰਾ ਕੁਝ ਸਾਹਮਣੇ ਹੀ ਹੈ।
ਹੂੰ ਸਾਰਾ ਕੁਛ ਇਹ ਤਾਂ ਗਜਾਂ 'ਚ ਵਿਕਣੀ ਆ ਧਰਤੀ ਨੇੜੇ ਤੇੜੇ, ਜੇ ਹਿਸਾਬ ਤੇ ਮਾਹੌਲ ਬਣਦਾ ਜਾਂਦਾ। ਜੰਗਲ ਵੀ ਹੈਗਾ ਤੁਹਾਡੇ, ਸਾਰੀ ਬਿਊਟੀ, ਅੰਦਰ ਜਾ ਸਕਦੇ ਆ ਆਪਾਂ।
ਹੂੰ ਹਾਂ, ਜਾ ਸਕਦੇ ਆ।
ਹਾਂ ਤੇ ਇਹ ਇਹ ਮੋਰ ਮੋਰ ਇਹ ਇੰਡੀਅਨ ਨਸਲ ਆ ਨਾ?
ਇਹ ਇੰਡੀਅਨ ਆ ਪੀਕੋਕ।
ਇਹ ਇੰਡੀਅਨ ਆ। ਇਹ ਇਹ ਫਿਰ ਰੱਖੇ ਹੋਏ ਇੱਥੇ ਆਉਂਦੇ ਆ ਫਿਰ ਆਪਣੇ, ਜਿਵੇਂ ਕਿਸੇ ਨੇ ਆਉਣਾ ਹੋਵੇ, ਜਿਵੇਂ heloveen ਦਾ ਪ੍ਰੋਗਰਾਮ ਹੁੰਦਾ, ਉਹ ਕੱਦੂ ਜੇ ਪੰਖ ਖਰੀਦਣ ਆਉਂਦੇ ਆ, ਪੰਪਕਿਨ।
ਹਾਂ, ਇਹ ਆ ਜਾਂਦੇ ਆ, ਪਰ ਕਈ ਵਾਰੀ ਇਸ ਕਰਕੇ ਥੋੜਾ ਜਿਹਾ ਇਹਨਾਂ ਦਾ ਬਚਾਅ ਰੱਖਣਾ ਪੈਂਦਾ।
ਹੂੰ
ਕਈ ਵਾਰੀ ਇਹ ਲੰਮੀ ਉਡਾਰੀ ਮਾਰ ਜਾਂਦੇ ਆ, ਫਿਰ ਉਹ ਬੈਕ ਇੱਥੇ ਜਿਹੜੀ ਹੈਗੀ ਆ ਜੰਗਲੀ ਬੇਰੀ ਆ, ਉਹ ਬੇਰੀ ਦੇ ਵਿੱਚ ਕਈ ਵਾਰੀ ਫਸ ਜਾਂਦੇ ਆ।
ਹੂੰ ਹੂੰ
ਇਸ ਕਰਕੇ ਫਿਰ ਇਹਨਾਂ ਦਾ ਥੋੜਾ ਜਿਹਾ ਬਚਾਅ ਰੱਖਿਆ ਹੋਇਆ, ਨਹੀਂ ਇਹ ਖੁੱਲੇ ਹੀ ਹੁੰਦੇ ਸੀ।
ਹਾਂ ਬਿਲਕੁਲ ਚੰਗੀ ਗੱਲ ਆ। ਇੱਕ ਬਾਈ ਜੀ, ਜਿਵੇਂ ਹੁਣ ਉਹ heloveen ਵਾਲਾ ਪ੍ਰੋਗਰਾਮ ਹੁੰਦਾ, ਉਵੇਂ ਆਉਂਦੇ ਆ ਫਿਰ ਆਪਣੇ ਬੰਦੇ ਲੈਣ ਇੱਥੇ ਵੀ, ਉਹ ਕੱਦੂ ਜਿਹਾ ਤੇ ਜਿਹੜਾ ਕਹਾ ਥੋੜਾ ਮੱਕੀ ਵਗੈਰਾ?
ਹੂੰ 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 ਹਾਂ, ਮੱਕੀ ਇੱਥੇ ਕੋਰਨ ਮੇਜ਼ ਆ, ਅਸੀਂ ਕੋਰਨ ਮੇਜ਼ ਦੇ ਵਿੱਚ ਪਰ ਸੱਤਰ ਪਰਸੈਂਟ ਆਪਣੇ, ਕਿਉਂਕਿ ਇਹ ਤਿਉਹਾਰ ਹੈਗਾ ਇੱਥੋਂ ਦੇ ਗੋਰਿਆਂ ਦਾ, ਸੱਤਰ ਪਰਸੈਂਟ ਉਹ ਆ ਤੇ ਤੀਹ ਪਰਸੈਂਟ ਆਪਣੇ ਵੀ, ਹੁਣ ਆਪਣੀ ਕਮਿਊਨਿਟੀ ਵੀ ਆਉਣ ਲੱਗ ਗਈ।
ਹੂੰ ਹੂੰ ਇਹ ਸੋਰੀ ਹੈ ਨਾ।
ਹਾਂ, ਤੇ ਬਾਕੀ ਗੱਲ ਇਹ ਆ ਵੀ ਜਦੋਂ ਆਪਾਂ ਇਸ ਦੇਸ਼ 'ਚ ਰਹਿਣਾ ਤਾਂ ਇਹਨਾਂ ਦੇ ਵਸਿੰਦੇ ਬਣ ਗਏ, ਤਾਂ ਆਪਾਂ ਨੂੰ ਇਹਨਾਂ ਦੇ ਤਿਉਹਾਰ ਰਲ ਕੇ ਮਨਾਉਣੇ ਪੈਣੇ ਆ।
ਹੂੰ ਸਹੀ ਹੈ।
ਹਾਂਜੀ,
ਤੇ ਬਿਲਕੁਲ। ਤੇ ਆਹ ਆਹ ਬੱਕਰੀਆਂ ਕਿਹੜੀਆਂ ਨਸਲ ਦੀਆਂ ਵੀ?
ਇਹ ਜਿਵੇਂ ਆਪਣੇ ਬਰਬਰੀ ਬੱਕਰੀ ਹੁੰਦੀ ਆ, ਉਹ ਛੋਟੀਆਂ ਬੱਕਰੀਆਂ ਵਾ, ਉਸ ਕਿਸਮ ਦੀਆਂ ਵਾ।
ਹਾਂ ਹਾਂ
ਬਾਕੀ ਇਹ ਆ ਵਾ, ਇਹ ਦੁੱਧ ਵਾਸਤੇ ਵਧੀਆ ਵਾ। ਇਹ ਇਹ ਸਨਾ ਕਿਸਮ ਦੀ ਆ, ਇਹ ਦੁੱਧ ਦਿੰਦੀਆਂ,
ਅੱਛਾ ਅੱਛਾ, ਦੁੱਧ ਦਿੰਦੀਆਂ ਇਹ? ਤੇ ਫਿਰ ਚਾਹ ਪਾਣੀ ਫਿਰ ਇਹਦਾ ਹੀ ਚੱਲਦਾ ਹੋਊ।
ਚਾਹ ਪਾਣੀ ਇਹਨਾਂ ਤੇ ਹੀ ਚੱਲਦਾ।
ਹੂੰ ਆਏ ਗਏ ਤੋਂ ਹਨਾ ਫਿਰ ਲੈ ਉਹ ਤਾਂ ਸਿਆਣੀਆਂ ਲੱਗਦੀਆਂ, ਲੁਤਰ ਲੁਤਰ ਜੀ ਘੱਟ ਕਰਦੀਆਂ ਹਨਾ।
ਨਹੀਂ, ਹਾਂ ਹਾਂ, ਇਹ ਖੁੱਲੀਆਂ ਰਹਿੰਦੀਆਂ ਸਾਰਾ ਦਿਨ। ਅੱਜ ਥੋੜਾ ਜਿਹਾ ਇਹਨਾਂ ਨੂੰ,
ਹੂੰ ਉਹ ਵੀ ਆ ਗਈਆਂ ਵੀ ਉਹ ਕਦੇ ਵੀ ਸਾਡੀ ਗੱਲਬਾਤ ਚੱਲਦੀ ਹੈ ਕੋਈ ਹਨਾ, ਤਾਂ ਤੁਰਿਆਈਆਂ ਵੀ ਗੱਲ ਸਾਡੀ ਚੱਲਦੀ ਆ।
ਹਾਂ
ਨਹੀਂ ਵੀ ਠੀਕ ਆ ਵੀ, ਬਹੁਤ ਸੋਹਣਾ, ਸਾਫ ਸਫਾਈ ਬਹੁਤ ਆ ਤੁਹਾਡੀ ਹਨਾ, ਖੁੱਲਾ ਮਾਹੌਲ ਮਿਲਿਆ ਹੋਇਆ ਇਹਨਾਂ ਨੂੰ। ਤੇ ਆਜੋ ਇੱਧਰਲੇ ਪਾਸੇ ਚਲੇ ਗਏ। ਆ ਆ ਆ ਕੱਲ ਗਈ ਕਿਤੇ ਤਾਂ ਬੈਠੀ ਆ ਚੜੀ।
ਇਹ ਬੱਕਰੀ ਕੱਲੀ ਆ, ਇਹ ਅਸੀਂ ਸਭ ਤੋਂ ਪਹਿਲਾਂ ਲਿਆਏ ਸੀ ਤੇ ਇਹਦਾ ਦੁੱਧ ਵੀ ਕਾਫੀ ਜ਼ਿਆਦੇ ਆ।
ਇਹਦੇ ਦਾ ਢਾਂਚਾ ਹੀ ਬਹੁਤ ਸੋਹਣਾ ਬਣਾਈ ਬੈਠੇ ਹੁੰਦਾ, ਮਹਿਲ ਹੀ ਇਹਦਾ ਛੱਤਿਆ ਪਿਆ ਤੁਹਾਡਾ ਤਾਂ।
ਇਹ ਹਾਂ, ਇਹ ਪੰਜ ਕਿੱਲੋ ਤੱਕ ਦੁੱਧ ਦੇ ਦਿੰਦੀ ਆ।
ਅੱਛਾ, ਹੂੰ, ਪੰਜ ਕਿਲੋ ਤੱਕ ਬਹੁਤ ਹੋ ਜਾਂਦਾ।
ਤੇ ਹਾਂ, ਇਹ ਜੇ ਹੁਣ ਆਪਾਂ ਖੋਲਾਂਗੇ ਤਾਂ ਇਹਨੂੰ ਹੋਣਾ ਵੀ ਮੈਨੂੰ ਆ ਲਓ, ਉਹ ਆ ਗਈ ਉੱਠ ਕੇ ਵੀ ਹੁਣ ਮੈਨੂੰ।
ਆ ਉੱਠ ਕੇ ਆ ਗਈ, ਆ ਗਈ, ਆ ਗਈ, ਪੌੜੀਆਂ ਚੜ੍ਹ ਕੇ, ਪੌੜੀਆਂ ਚੜ੍ਹ ਕੇ ਬਹਿੰਦੀ ਆ ਗਈ ਲੈ।
ਹਾਂ ਹਾਂ ਤੇ
ਹੈਂ ਠੀਕ ਆ, ਥੱਲੇ ਪੂਰਾ ਦਾੜੀ ਜੀ ਇਹਦੀ ਹੈ ਨਾ।
ਹਾਂ, ਇਹ ਸਨਾ ਕਿਸਮ ਆ ਇਹਨੂੰ।
ਹੂੰ, ਕਿਸਮ ਬਿਲਕੁਲ।
ਹੂੰ, ਇਹ ਸਭ ਤੋਂ ਵੱਧ ਦੇ।
ਆ ਰਿਹਾ ਕਰਨ ਵੀਰੇ ਸਹੀ।
ਹੂੰ
ਉਹ ਦੇਖੋ ਕਹਿੰਦੇ ਨਹੀਂ ਉਹਦਾ ਮੈਂ ਇੱਧਰ ਦੀ ਮੂੰਹ ਦਿਖਾ ਦਿੰਦੀ ਆ ਕਹਿੰਦੀ। ਨਹੀਂ ਠੀਕ ਆ ਗੱਲਬਾਤ ਯਾਰ, ਸਿੰਘ ਸੁੰਗ ਬਹੁਤ ਸੋਹਣੇ ਆ ਇਹਨਾਂ ਦੇ।
ਹੂੰ ਹੂੰ ਬਿਲਕੁਲ।
ਹੂੰ, ਬਹੁਤ ਕਮਾਲ ਕਮਾਲ। ਤੇ ਇੱਧਰਲੇ ਪਾਸੇ ਆ ਜਾਈਏ ਆਪਾਂ। ਆਹ ਆਹ ਇਹ ਤਾਂ ਹੈਗੀਆਂ ਆਪਣੀਆਂ ਉੱਥੇ ਲਾਲ ਜੀਆਂ ਹੁੰਦੀਆਂ, ਕੀ ਕਹਿੰਦੇ ਇਹਨਾਂ ਨੂੰ ਤੁਸੀਂ ਇੱਥੇ?
ਇਹ ਬੱਤਕਾਂ ਹੀ ਆ ਬਸ, ਬੱਤਕਾਂ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ।
ਹੂੰ ਬਿਲਕੁਲ।
ਹੂੰ
ਤੇ ਇਹ ਵਿੱਚ ਹੀ ਆ ਤੁਹਾਡੇ ਚੁਰਚਰੇ ਜੇ ਰੱਖੇ ਆ, ਗਿੰਨੀ ਫੌਲ ਕਹਿੰਦੇ ਜੇ ਨਾ।
ਹਾਂ, ਇਹ ਗਿੰਨੀ ਫੋਇਲ ਆ ਆਪਣਾ। ਹਾਂ, ਚੁਰਚਰੇ ਵੀ ਕਹਿ ਦਿੰਦੇ ਆ, ਪਰ ਇਹ ਰਾਖੀ ਬਹੁਤ ਰੱਖਦੇ ਆ ਇਹ ਗਾ।
ਆਹ ਦੇ ਫਿਰਦੇ ਆ ਪਰੇ। ਹਾਂ ਹਾਂ, ਸਾਰਾ ਹੀ ਦਿਹਾੜੀ ਚਰ ਚਰ ਕਰੀ ਜਾਣਾ ਇਹਨਾਂ ਨੇ ਹਨਾ।
ਹਾਂ
ਬਿਲਕੁਲ, ਬਹੁਤ ਸੋਹਣੇ ਵੀ ਬਹੁਤ ਲੱਗਦੇ ਆ ਜੀ। ਬਾਕੀ ਖੁੱਲਾ ਮਾਹੌਲ ਮਿਲਿਆ ਹਨਾ, ਇਹੋ ਜਿਹਾ ਮਾਹੌਲ ਤਾਂ ਇੱਥੇ ਬੰਦਿਆਂ ਨੂੰ ਨਹੀਂ ਮਿਲਦਾ ਜਿਹੇ ਜਿਹਾ ਤੁਸੀਂ ਪੰਛੀਆਂ ਨੂੰ ਦੇਈ ਜਾਂਦੇ ਹੋ।
ਬਿਲਕੁਲ, ਹਾਂ ਖੁੱਲ੍ਹੀਆਂ। ਇਹ ਖੁੱਲੇ ਰਹਿ ਕੇ ਖੁਸ਼ ਆ। ਬਾਕੀ ਜਦੋਂ ਤੁਸੀਂ ਇਹਨਾਂ ਨੂੰ ਪਿਆਰ ਕਰਦੇ ਆ, ਇਹ ਸੋਨੂੰ ਕਰਦੇ ਆ।
ਬਿਲ
ਆਹ ਵੇਖ ਲਓ ਤੁਹਾਡੇ ਮਗਰ ਕਿਵੇਂ ਆਉਂਦੀਆਂ ਭੱਜੀਆਂ।
ਹਾਂ ਸਹੀ ਆ। ਆਹ ਕਿੰਨੇ ਪਿਆਰੇ ਆ ਲੈ, ਹੈ ਹੈ ਕੋਈ ਮੁੱਲ ਇਹਨਾਂ ਦਾ ਯਾਰ? ਮੈਂ ਗੱਲ ਇੱਕ ਹੈਗੀ ਆ, ਸਵਾਦ ਫਿਰ ਖੇਤਾਂ 'ਚ ਹੀ ਆਉਂਦਾ ਵਾ।
ਹੂੰ। ਹਾਂ, ਆਪਾਂ ਜਿਹੇ ਜੀ ਮਿੱਟੀ ਚੋਂ ਆਏ ਆ ਉਹੋ ਜਿਹੀ ਚ ਆ ਕੇ ਥੋੜਾ ਜਿਹਾ।
ਹੈ ਉਹ ਸਵਾਦ ਉਹ ਜਿਹਦਾ ਮੈਂ ਦੱਸੀ ਜਾਂਦਾ ਵੀ ਇਹੋ ਜਿਹਾ ਮਾਹੌਲ ਤਾਂ ਬੰਦਿਆਂ ਨੂੰ ਇੱਥੇ ਸੌ ਚੋਂ ਇੱਕ ਨੂੰ ਮਿਲਦਾ ਹੋਊਗਾ ਤੁਹਾਡੇ ਵਰਗੇ ਨੂੰ। ਤੇ ਆ ਇੱਧਰ ਮਾਰੀਏ ਕਿਹੜਾ, ਆਜੋ ਆਜੋ ਇੱਧਰਲੇ ਪਾਸੇ ਵੀ ਜਾ ਆਈਏ।
ਨਹੀਂ, ਹਾਂਜੀ ਮਾਰ ਲਓ। ਹਾਂ, ਇੱਧਰ ਆਪਣੇ ਕੋਲੇ
ਆਹ ਤਾਂ ਹੈਗਾ ਉਹ ਟਰਕੀ ਨਸਲ ਜੀ ਵਾਲਾ ਟਰਕੀ ਆ ਹਨਾ।
ਇਹ ਟਰਕੀ ਆ।
ਹਾਂ, ਲੰਮੀ ਸਾਰੀ ਚੁੰਝ ਜੀ ਬਣ ਜਾਂਦੀ ਹੈ ਇਹਦੀ। ਬਿਲਕੁਲ, ਇਹ ਉਹ ਹੋ ਗਿਆ। ਵਿੱਚ ਇਹ ਕੁੱਕੜ ਤੁਰੇ ਫਿਰਦੇ ਆ।
ਆ ਵਿੱਚੇ ਕੁੱਕੜ ਖੁੱਲੇ ਆ ਜਿਹੜੇ, ਖੁੱਲੇ ਵਿੱਚੇ ਹੀ ਤੁਰੇ ਫਿਰਦੇ ਆ।
ਹੂੰ, ਮਤਲਬ ਵੀ ਪੱਚੀ ਤੀਹ ਤਰ੍ਹਾਂ ਦੇ ਤਾਂ ਪੰਛੀ ਪਰਿੰਦੇ ਰੱਖੀ ਬੈਠੇ ਆ ਇਹ। ਤੇ ਇਦੋਂ ਬਿਨਾਂ ਆਹ ਛੱਡ
ਵਿੱਚ ਇੱਕ ਉਹ ਆ ਬੱਤਖ ਆ, ਉਹ ਹਜੇ ਬੱਚੇ ਕੱਢਣੇ ਆ ਉਹਨੇ ਉਸ।
ਨਹੀਂ, ਫਿਰ ਉਹਨੂੰ ਤੰਗ ਨਾ ਕਰੀਏ, ਉਹਨੂੰ ਤੰਗ ਨਾ ਕਰੀਏ ਆਪਾਂ, ਆਪਾਂ ਇੱਧਰ ਹੀ ਆ ਜਾਈਏ।
ਹਾਂ, ਤੇ ਇੱਧਰ ਖਰਗੋਸ਼ ਆ ਆਪਣੇ ਕੋਲੇ।
ਅੱਛਾ ਲੈ, ਖਰਗੋਸ਼ਾਂ ਲਈ ਰਹੀ ਗਏ ਸੀਗੇ। ਕਰਨ ਵਿਰਾਜ ਇੱਥੇ ਖੜ ਕੇ ਬਣਾ ਲਾ, ਬੜੀ ਸੈਟਿੰਗ ਤੇ ਬੈਠਾ।
ਹੂੰ ਹਾਂ
ਦੇਖੀ ਸੈੱਟ, ਬੜਾ ਸੈੱਟ ਬੈਠਾ, ਗਾਂਹ ਕਰਕੇ ਫੋਕਸ ਕਰ ਲਈ ਇਹਦੇ ਤੇ। ਗਿਆ ਅੰਦਰ, ਕਹਿੰਦਾ ਨਹੀਂ ਵੀ ਫੋਟੋ ਨਹੀਂ ਖਿਚਾਉਣੀ, ਮੀਡੀਆ 'ਚ ਨਹੀਂ ਆਉਣਾ, ਕਹਿੰਦਾ ਸੁਰਖੀਆਂ 'ਚ ਨਹੀਂ ਆਉਣਾ। ਆ ਚੱਲ ਇਹ ਵੀ ਚੱਲੂ ਅੰਦਰ, ਝਾਕ ਇੱਧਰ ਨੂੰ ਮਾੜਾ ਜਿਹਾ। ਇਹ ਕਹਿੰਦਾ ਸੁਰਖੀਆਂ 'ਚ ਨਹੀਂ ਆਉਣਾ ਹਜੇ, ਹਜੇ ਕਹਿੰਦਾ ਸੁਰਖੀਆਂ 'ਚ ਨਹੀਂ ਆਉਣਾ।
ਹਾਂ
ਬਿਲਕੁਲ, ਬਹੁਤ ਲੰਘ ਸਕਦੇ ਇੱਧਰ ਦੀ, ਹਾਂ ਟੁੱਟ ਨਾ ਜਾਵੇ।
ਹਾਂ, ਲੰਘ ਸਕਦੇ ਆ, ਲੰਘ ਸਕਦੇ। ਨਹੀਂ ਨਹੀਂ, ਲੰਘ ਸਕਦੇ।
ਆਜੋ ਆਜੋ ਇੱਧਰਲੇ ਪਾਸੇ। ਥੋੜੇ ਘਰ ਜੀ ਬਹੁਤ ਸੋਹਣੇ ਬਣਾ ਬਣਾ ਰੱਖੇ ਆ ਇਹਨਾਂ ਵਾਸਤੇ, ਘੋਰਨੇ ਕਹਿ ਲਓਗੇ।
ਹਾਂ,
ਹਾਂ, ਉਹ ਬੈਠੇ ਲੁਕੇ ਹੋਏ,
ਆਉਣਗੇ ਬਾਹਰ ਆਉਣਗੇ।
ਆਉਣਗੇ ਆਉਣਗੇ।
ਆਇਓ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਉਹ ਆ ਗਿਆ ਬਾਹਰ ਚ ਆ ਗਿਆ। ਉਹ ਚੱਲ ਵੀ ਚੱਲ ਕਰਾਂ।
ਹਾਂ, ਮੌਜ ਨਾਲ ਬੈਠੇ ਸੀ ਆਪਾਂ, ਅੰਦਰ ਵੜ ਗਏ ਯਾਰ। ਕਹਿੰਦੇ ਨਹੀਂ ਸੁਰਖੀਆਂ। ਆ ਗਿਆ ਆ ਗਿਆ ਆ ਗਿਆ, ਆ ਜਾ ਆ ਜਾ ਆ ਜਾ। ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਹੂੰ।
ਆ ਪਾਇਓਗਾ ਫੀਡ ਜੀ। ਆਹ ਦੇ ਆਕਾ ਕਿੱਧਰੋਂ ਨਿਕਲਿਆ, ਲੈ ਆ ਕਿੱਧਰੋਂ ਨਿਕਲਿਆ, ਉਹ ਵੜ ਗਿਆ ਅੰਦਰ ਫੇਰ। ਇੱਧਰ ਦੀ ਸਪਲਾਈ ਆ,
ਇਹ ਵਿੱਚ
ਵਿੱਚ ਬੈਠਾ ਇਹ। ਚਲੋ ਕੋਈ ਨਹੀਂ, ਆਪਾਂ ਅਗਲੇ ਪਾਸੇ ਗੇੜਾ ਦੇ ਆਈਏ, ਇਹ ਵੀ ਦਿਖਾ ਦਿਆਂਗੇ। ਉਹ ਬੈਠਾ ਲੈ, ਕਿਉਂ ਮੰਨਦੇ ਆ ਨਾ ਕਿੰਨੇ ਕਮਾਲ ਕਮਾਲ ਦੇ ਇਹਨਾਂ ਦੇ ਰੱਖੇ ਹੋਏ ਆ ਖਰਗੋਸ਼ ਖਰਗਾਸ਼ ਆ। ਜਵਾਕ ਹੁਣ ਤਾਂ ਬਈ ਬੜਾ ਨਜ਼ਾਰਾ ਲੈਣ ਇੱਥੇ ਹੈ ਨਾ।
ਜਵਾਕ ਬਾਕੀ ਇਹ ਉਹਨਾਂ ਨੂੰ ਮਾਹੌਲ ਇਹ ਜਿਹਾ ਦਿੱਤਾ ਹੋਇਆ, ਮਿੱਟੀ ਥੱਲੇ ਪਾ ਕੇ।
ਹੂੰ ਆਹਾਂ, ਮਿੱਟੀ ਆ ਤੁਹਾਡੀ ਬਹੁਤ ਬਹੁਤ ਪਾਈ ਹੋਈ ਹੈ
ਹਾਂ, ਮਿੱਟੀ ਪਾਈ ਵੀ ਆ ਥੱਲੇ, ਇਹਦੇ ਵਿੱਚ ਇਹਨਾਂ ਦੀਆਂ ਖੁੱਡਾਂ ਬਣਾਈਆਂ ਵੀਆਂ।
ਜੀ। ਜੀ ਜੀ, ਪ੍ਰੋਪਰ ਮਾਹੌਲ ਦਿੱਤਾ ਹੋਇਆ ਇਹਨਾਂ ਨੂੰ, ਕੋਈ ਗੱਲ ਐ ਨਹੀਂ, ਵਿੱਚ ਹੀ ਤੁਹਾਡਾ ਕੰਮ ਚੱਲੀ ਜਾਂਦਾ ਹਨਾ।
ਹੂੰ ਹਾਂ ਹੂੰ ਹਾਂ।
ਇੱਥੇ ਦਿਨ ਤਿਉਹਾਰ ਵੀ ਮਨਾਉਂਦੇ ਆ।
ਇੱਥੇ ਪਾਰਟੀਆਂ ਵੀ ਕਰਦੇ ਆ, ਬਰਥਡੇ ਪਾਰਟੀਆਂ ਕਰ ਲੈਂਦੇ ਆ ਬੱਚੇ ਆ ਕੇ।
ਹਾਂਜੀ।
ਤੇ ਬਾਕੀ ਇੱਥੇ ਨਾਲ ਆਪਣੇ ਕੋਲੇ ਘਰ ਵੀ ਹੈਗਾ ਵਾ ਇੱਕ, ਉੱਥੇ ਵੀ ਪ੍ਰੋਗਰਾਮ ਕਰਦੇ ਆ ਬਹੁਤ।
ਹੂੰ ਅੱਛਾ ਅੱਛਾ, ਉੱਥੇ ਵੀ ਪ੍ਰੋਗਰਾਮ ਚੱਲਦਾ।
ਹਾਂ ਹਾਂ,
ਉਹ ਆ ਗਏ ਫੈਜ਼ੈਂਟ, ਚਿੱਟੇ ਤਰ੍ਹਾਂ ਦੇ ਆ ਗਏ, ਪੀਲਾ ਜਿਹਾ ਆ ਗਿਆ, ਖਾਕੀ ਜੇ ਹਨਾ, ਫੈਜ਼ੈਂਟ ਦੀ ਨਸਲ ਆ।
ਫੈਜ਼ੈਂਟ ਦੀਆਂ ਤਿੰਨ ਕਿਸਮਾਂ ਆਪਣੇ ਕੋਲੇ।
ਮੈਂ ਹੋਰ ਆ ਵੀ ਆ ਕਰਨ ਦੂਰੋਂ ਦਿਖਾਈਆਂ, ਘਰ ਜਾ ਕਿੰਨਾ ਸੋਹਣਾ ਯਾਰ, ਲਾਲ ਜਿਹਾ ਆ ਘਰ ਜਿਹਾ ਬਹੁਤ ਸੋਹਣਾ, ਤੇ ਇਹਦੇ ਵਿੱਚ ਰੱਖੇ ਹੋਏ ਆ ਫੈਜ਼ੈਂਟ। ਕਮਾਲ ਯਾਰ, ਬਹੁਤ ਸੋਹਣਾ ਬਾਈ, ਕਮਾਲ ਕੀਤੀ ਪਈ ਆ।
ਇਹ ਫਿਰ
ਇਹਦਾ ਸਮਾਂ ਹੀ ਬਹੁਤ ਲੈਂਦੇ ਹੋਣਗੇ।
ਸਮਾਂ ਇੱਕ ਬੰਦਾ ਤਕਰੀਬਨ ਫੁੱਲ ਟਾਈਮ ਇਹਦੇ ਤੇ ਰਹਿੰਦਾ ਵਾ ਜਾਨਵਰਾਂ ਨੂੰ।
ਹਾਂ, ਕਿਉਂਕਿ ਇਸ ਜਿਹੇ ਜਿਹੇ ਦੇਸ਼ ਦੇ ਵਿੱਚ ਆ ਤਾਂ ਇੱਥੇ ਤੱਕ ਦਾ ਮਿੰਟ ਇੱਕ ਇੱਕ ਮਿੰਟ ਡਾਲਰਾਂ 'ਚ ਵਿਕਦਾ ਹਨਾ ਉਸ ਧਰਤੀ ਦੇ ਉੱਤੇ।
ਹੂੰ ਬਿਲਕੁਲ।
ਹੂੰ
ਬਾਕੀ ਤੁਹਾਡੀ ਸ਼ੌਂਕ ਦੀ ਗੱਲ ਆ।
ਸ਼ੌਂਕ ਦੀ ਗੱਲ ਆ। ਆ ਮੁਰਗੇ ਇਹ ਦੂਜੇ ਆ
ਇਹ ਜਾਪਾਨੀ ਮੁਰਗੇ ਜੇ ਆ, ਇਹ ਉੱਡਦੇ ਆ।
ਨਿੱਕੇ ਹਨਾ। ਹਾਂ, ਜਾਪਾਨੀਆਂ ਦੇ ਕੱਦ ਨਿੱਕੇ ਕਰਕੇ ਕਹਿ ਦਿੰਦੇ ਹੋਵੋਗੇ।
ਹਾਂ, ਕੱਦ ਨਿੱਕੇ ਕਰਕੇ ਇਹ ਵੈਸੇ ਖੁੱਲੇ ਰਹਿੰਦੇ ਆ।
ਹੂੰ
ਹੁਣੇ ਆਪਾਂ ਅੰਦਰ ਤਾੜੇ ਆ, ਜੇ ਖੋਲਣੇ ਆ ਤਾਂ ਖੋਲ ਵੀ ਦਿੰਨੇ ਆ।
ਆਪਾਂ ਬਾਅਦ ਚ ਖੋਲਾਂਗੇ ਇਹ, ਦੇਖ ਲਾਂਗੇ ਇਹ ਵੀ। ਤੇ ਇਸ ਵਕਤ ਸਕਰੀਨ ਤੋਂ ਤੁਸੀਂ ਵੇਖ ਹੀ ਰਹੇ ਹੋਗੇ, ਜਾਪਾਨੀ ਮੁਰਗੇ ਹੋਗੇ।
ਹਾਂ,
ਤੇ ਆ ਹੈ ਨਹੀਂ ਫਰੈਸ਼ ਫਾਰਮ ਦਾ ਕੀ ਮਤਲਬ ਹੋਇਆ ਵੀ ਹੈ ਨਹੀਂ?
ਹੈ ਨਹੀਂ ਫਰੈਸ਼ ਫਾਰਮ। ਅਸੀਂ ਥੋੜ੍ਹੀਆਂ ਵੈਜੀਟੇਬਲ ਹੁੰਦੀਆਂ ਸਾਡੇ ਕੋਲੇ, ਸਬਜ਼ੀਆਂ ਜਿਹੜੀਆਂ ਔਰਗੈਨਿਕ ਆ, ਤੇ ਬਾਕੀ ਸਟ੍ਰਾਬੇਰੀ ਆ ਸਾਡੇ ਕੋਲੇ ਮੇਨ, ਸਟ੍ਰਾਬੇਰੀ ਵਾਲੇ ਪਾਸੇ ਕਿਉਂਕਿ, ਤੇ ਫਿਰ ਪੰਪਕਿਨ ਆ।
ਹੂੰ ਹਾਂ, ਸਟ੍ਰਾਬੇਰੀ ਵਾਲੇ ਪਾਸੇ ਚੱਲ ਗਏ। ਹੂੰ
ਇਹ ਸਾਰਾ ਅਸੀਂ ਔਰਗੈਨਿਕ ਹੀ ਕਰਦੇ ਆ।
ਜੀ ਬਿਲਕੁਲ, ਉਧਰ ਚੱਲਦੇ ਆ।
ਤੇ
ਆ ਸਟ੍ਰਾਬੇਰੀ ਤੇ ਸਾਰੇ ਸਟ੍ਰਾਬੇਰੀ ਦੇ ਫਾਰਮ ਆ, ਜਿਹੜਾ ਖਾਣ ਦਾ ਸਵਾਦ ਆ ਖੇਤਾਂ 'ਚ ਇੱਥੇ ਹੀ ਆਉਣਾ ਵਾ। ਇੱਥੇ ਆ ਕੇ ਵੀ ਤੋੜ ਕੇ ਖਾ ਸਕਦੇ ਆ
ਇੱਥੇ ਆ ਕੇ ਵੀ you pick ਵੀ ਕਰ ਲੈਂਦੇ ਆ ਤੇ ਆਪੇ ਤੋੜ ਕੇ ਲੈ ਜਾਓ, ਤੇ ਜੇ ਕਿਸੇ ਨੇ ਤੋੜੀ ਤੜਾਈ ਲੈਣੀ ਆ ਤਾਂ ਉਹ ਵੀ ਆ।
ਵੀ ਬੰਦਾ ਆਓ ਆਪੇ ਤੋੜ ਕੇ। ਹੂੰ ਆ ਦੇ
ਤੇ ਵੈਸੇ ਸਾਡੇ ਜਿੰਨੇ ਕੁ ਹੁਣ ਕਸਟਮਰ ਆ ਇੱਥੇ, ਉਹ ਸਾਰੇ ਪੱਕੇ ਹੀ ਆ, ਉਹਨਾਂ ਨੂੰ ਪਤਾ ਹੀ ਆ ਵੀ ਸਾਥੋਂ ਗੇਟ ਖੁਲਾ ਕੇ ਲੈ ਕੇ ਜਾਂਦੇ ਆ ਉਹ।
ਹੂੰ ਆਹ ਦੇਖੋ ਲਾਲੇ, ਟੋਕਰੀ ਭਰੀ ਬੈਠਾ ਮੈਂ।
ਆ ਲੈ ਸਕਦੇ, ਲਿਜਾ ਸਕਦੇ ਹੋ ਆ ਕੇ ਤੁਸੀਂ ਇੱਥੇ। ਇਹ ਐਡਰੈਸ ਕੀ ਹੈ ਸਾਰਾ? ਐਡਰੈਸ ਕੀ ਹੈ ਇਹਦਾ?
ਐਡਰੈਸ ਇਹਦਾ ਹੈਗਾ ਮੈਪਲ ਰਿਜ ਸ਼ਹਿਰ ਦੇ ਵਿੱਚ ਆ ਇਹ। ਇਹ ਦੋ ਸੌ ਤਰਤਾਲੀ ਇਕੱਤੀ ਡੂਡਨੀ ਟਰੰਕ ਰੋਡ, ਇਹ ਡੂਡਨੀ ਟਰੰਕ ਰੋਡ ਦੇ ਉੱਤੇ ਆ ਤੇ ਦੋ ਸੌ ਚਾਲੀ ਲੰਘਣ ਸਾਰ ਹੀ ਖੱਬੇ ਹੱਥ ਇਹ ਆਪਣਾ ਫਾਰਮ ਆ।
ਹੂੰ ਹੂੰ ਅਬੂ ਜੀ।
ਇਹਦੇ 'ਚ ਪੰਪਕਨ ਪੈਚ ਤੇ ਸਟ੍ਰਾਬੇਰੀ ਤੇ ਸਬਜ਼ੀਆਂ ਤੇ ਨਾਲ ਆਪਣੇ ਕੋਲੇ ਸ਼ਹਿਦ ਹੁੰਦਾ ਵਾ, ਸ਼ਹਿਦ ਮੱਖੀਆਂ ਆਪਣੇ ਕੋਲੇ ਰੱਖੀਆਂ ਵੀਆਂ ਪਿੱਛੇ।
ਹੂੰ ਉਹ ਉਧਰ ਵੀ ਚੱਲਦੇ ਆ, ਉਹ ਵੀ ਦੇਖ ਕੇ ਆਉਨੇ ਆ।
ਹਾਂ
ਤੇ ਆਹ ਦੇਖੋ ਵੀ ਬਹੁਤ ਬੂਟੇ ਭਰੇ ਪਏ ਆ ਕਰਨੇ ਵਿਰਾਜ ਤੇ।
ਹਾਂ, ਸਾਰੇ ਭਰੇ ਪਏ ਆ ਇਹ, ਅੱਜ ਆ ਤੋੜਦੇ ਸੀਗੇ ਹੁਣੇ ਸਾਰੇ ਜਾਣੇ।
ਆਹ ਦਿਖਾ ਦੀ, ਆ ਦਿਖਾ, ਆ ਲੈ, ਆ ਲੈ, ਬਹੁਤ ਚੰਗੀ ਤਰ੍ਹਾਂ ਵੀ ਫਲ ਲੱਗਿਆ ਹੋਇਆ ਲੈ ਕਿਉਂ।
ਹੂੰ ਆਹ ਵੇਖੋ। ਹੂੰ ਆਹ
ਤੇ ਦੂਜੀ ਵੀ ਬਲੂਬੇਰੀ ਵੀ ਹੁੰਦੀ ਆ,
ਬਲੂਬੇਰੀ ਆਪਣੇ ਕੋਲੇ ਹੋਰ ਜਗ੍ਹਾ ਤੇ ਆ, ਉੱਥੋਂ ਆਉਂਦੀ ਆ।
ਉਹ ਅਲੱਗ ਤਾਂ।
ਹਾਂ, ਪਰ ਇਹ ਸਟ੍ਰਾਬੇਰੀ ਆ ਇੱਥੇ।
ਸਟ੍ਰਾਬੇਰੀ ਇੱਧਰਲੇ ਪਾਸੇ ਹੋ ਗਈ।
ਹਾਂ, ਸਟ੍ਰਾਬੇਰੀ ਆ
ਲੈ ਇਹ ਇਹ ਕਿੰਨੇ ਚਿਰ ਦੀ ਫਸਲ ਆ ਇਹ?
ਇਹ। ਲਗਾਤਾਰ ਟੁੱਟੀ ਜਾਂਦਾ ਫਰੂਟ, ਤਕਰੀਬਨ ਛੇ ਸੱਤ ਵਾਰ ਟੁੱਟ ਜਾਂਦੀ ਹੈ ਇਸ ਸੀਜ਼ਨ ਦੇ ਵਿੱਚ। ਇਹ ਅਪ੍ਰੈਲ ਦੇ ਐਂਡ 'ਚ ਸਟਾਰਟ ਹੋ ਜਾਂਦੀ ਆ।
ਹੂੰ
ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਜਿੰਨਾ ਟਾਈਮ ਮੀਂਹ ਨਹੀਂ ਪੈਂਦਾ, ਮੀਂਹ ਇਹਨੂੰ ਖਰਾਬ ਕਰ ਦਿੰਦਾ।
ਹੂੰ ਆਪਾਂ ਚੱਲ ਗਏ ਉਧਰ, ਆ ਜਾਓ।
ਹਾਂ ਚਲੋ।
ਤੇ ਬਾਈ ਜੀ ਕੋਈ ਗੇਮਾਂ ਬੱਚਿਆਂ ਦੇ ਆਉਣ ਵਾਸਤੇ, ਖੇਡਾਂ ਖੂਡਾਂ?
ਹਾਂ, ਬੱਚਿਆਂ ਦੇ ਵਾਸਤੇ ਅਸੀਂ ਅਟਰੈਕਸ਼ਨ ਕਾਫੀ ਜ਼ਿਆਦਾ ਇੱਥੇ ਇੱਥੇ ਅਸੀਂ ਪੰਦਰਾਂ ਵੀਹ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੇਮਾਂ ਲਾਉਂਦੇ ਆ।
ਹਾਂ ਹੂੰ
ਜਿਵੇਂ ਉਹ ਤੁਹਾਡੇ ਸਾਹਮਣੇ ਉਧਰ ਵੀ ਲੱਗੀਆਂ ਵੀਆਂ, ਆਹ ਇੱਕ ਲੱਗੀ ਵੀ ਆ, ਇਹਦੇ ਵਿੱਚ ਉਹ ਗੇਂਦ ਜੀ ਆ, ਸੱਪ ਜਿਹਾ ਬਣਾਇਆ ਵਿੱਚ ਪਾਉਣੀ ਹੁੰਦੀ ਆ।
ਹੂੰ ਹੂੰ ਆ ਪੰਜਾਂ ਸੱਤਾਂ ਦਿਨਾਂ ਤੱਕ ਆਉਣ ਲੱਗਣਗੇ ਹਨਾ ਸਾਰੇ।
ਹਾਂ, ਅਸੀਂ ਵੀਹ ਤਰੀਕ ਨੂੰ ਓਪਨ ਕਰਾਂਗੇ ਇਹਨੂੰ।
ਵੀਹ ਤਰੀਕ ਨੂੰ ਓਪਨਿੰਗ ਹੋਣੀ ਆ, ਵੀਹ ਸਤੰਬਰ ਨੋਟ ਕਰ ਲਿਓ।
ਹਾਂ, ਵੀਹ ਤਰੀਕ ਨੂੰ ਕਰਾਂਗੇ
ਤੇ ਆਹ ਨਵਾਂ ਢਾਂਚਾ ਬਣਾ ਰਹੇ ਹੋ।
ਇਹ। ਹਾਂ, ਇਹ ਸਲਾਈਡਾਂ ਇੱਥੇ ਲੱਗਣੀਆਂ ਵਾ, ਇਹ ਕੱਲ ਪਰਸੋਂ ਤੱਕ ਲੱਗ ਜਾਣਗੀਆਂ।
ਹੂੰ ਪ੍ਰੋਪਰ ਪੂਰਾ ਅਮਿਊਜ਼ਮੈਂਟ ਪਾਰਕ ਕਹਿ ਲਓ।
ਤੇ ਹਾਂ, ਬਾਕੀ ਡੀਲਕਸ ਵਾਸ਼ਰੂਮ ਹੋਰ ਸਾਰਾ ਕੁਝ ਹਰ ਬੰਦੇ ਲਈ।
ਹਾਂ ਬਿਲਕੁਲ ਬਿਲਕੁਲ। ਲੈ ਗੋਰਾ ਕਿੱਧਰ ਨੂੰ ਚੱਕੀ ਜਾਂਦਾ ਫੱਟੇ?
ਇਹ ਬਸ ਇਹ ਹੁਣ ਇੰਸਟਾਲ ਕਰਦਾ ਵਾ ਇਹ।
ਅੱਛਾ ਅੱਛਾ, ਇੰਸਟਾਲ ਕਰਦਾ ਤਾਂ।
ਹੂੰ
ਆ ਦੇਖ ਲੈ, ਲੈ ਵੇ ਕੱਲਾ ਹੀ ਲੱਗਿਆ ਪਿਆ, ਕੋਈ ਦਿਹਾੜੀਆਂ ਨਹੀਂ ਲਾਇਆ ਇਹਨੇ ਨਾਲ ਹੈ।
ਇਹ ਫਿਰ ਲੇਬਰ ਦੀ ਇੱਥੇ ਸਮੱਸਿਆ ਵਾ।
ਸਮੱਸਿਆ ਵਾ ਬੰਦੇ ਦਾ ਫਿਰ ਤੇ ਡੱਕ ਡੱਕ ਵੱਜਦੇ ਇੱਥੇ ਬਾਈ, ਤੁਸੀਂ ਕਹਿੰਦੇ ਸਮੱਸਿਆ।
ਇਹ ਆਪਣੇ ਹੀ ਆ ਨਾ, ਆਪਣੀ ਕਮਿਊਨਿਟੀ 'ਚ ਆ।
ਹੂੰ ਆ ਜਾਓ ਇਧਰਲੇ ਪਾਸੇ।
ਹੂੰ
ਆ ਵੀ ਕਾਫੀ ਐਂਟਰਟੇਨਮੈਂਟ ਪਾਰਕ ਜੇ ਆ ਨਾ ਤੁਹਾਡੇ।
ਹਾਂ, ਬਸ ਇਹ ਸਾਰਾ ਲਗਾਤਾਰ ਅਸੀਂ ਸਟਾਰਟ ਕਰ ਰਹੇ ਹਾਂ, ਥੋੜੇ ਟਾਈਮ 'ਚ ਬਣ ਜਾਣਗੇ।
ਹਾਂ ਹਾਂ
ਤੇ
ਬਿਲਕੁਲ, ਸਾਰਾ ਸੈਟਿੰਗ ਹੋਈ ਆ ਰਹੀ ਆ।
ਹਾਂ
ਤੇ ਆਹ ਇੱਧਰ ਆਹ ਰੱਖਿਆ ਗਧਾ।
ਇਹ ਹਾਂ ਇਹ ਹੈਗਾ, ਇਹਦੇ ਨਾਲ ਫਿਰ ਇਹ ਡੋਂਕੀ ਆ। ਬਾਕੀ ਅੱਜ
ਹਾਂ ਇਹ ਇਹ ਰੱਖਣ ਦਾ ਕੀ ਕਰਨਾ ਬਈ?
ਇਹ ਰੱਖਣ ਦਾ ਕਾਰਨ ਆ ਹਰਮਨ ਸਿੰਘ ਆ ਸਾਡਾ, ਇਹਦੇ ਤੇ ਰਿਸਰਚ ਕਰਦਾ। ਤੇ
ਹਰਮਨ ਵੀ ਰਾਤ ਅਸੀਂ ਕੀ ਕਰਨਾ ਇਹਦਾ?
ਹਾਂ,
ਆ ਲੈ ਵੀ ਲਾਦ ਕੇ ਦਿਖਾ। ਆਇਓ ਵੀਰੇ। ਹੋਰ ਵੀਰੇ ਹਰਮਨ ਵੀਰੇ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਰ ਇਹ ਇਹਦੀ ਕੀ ਖਾਸੀਅਤ ਕੀ ਹੈ ਇਹਦੀ ਰੱਖਣ ਦੀ ਵੀ?
ਇਹਦੇ 'ਚ ਜੀ ਗੋਰੇ ਨੂੰ ਆਪਦਾ ਪਵਿੱਤਰ ਜਾਨਵਰ ਹੀ ਆਪਾਂ ਕਹਿ ਲਈਏ ਵੀ ਮੰਨਦੇ ਆ।
ਅੱਛਾ।
ਜਿਵੇਂ ਆਪਣੇ ਕਹਿੰਦੇ ਆ ਵੀ ਦਸਵੇਂ ਪਾਤਸ਼ਾਹ ਘੋੜੇ ਦੀ ਸਵਾਰੀ ਕਰਦੇ ਸੀ, ਤਾਂ ਕਰਕੇ ਘੋੜੇ ਨੂੰ ਪਵਿੱਤਰ ਮੰਨਿਆ ਗਿਆ ਹੈਗਾ।
ਹਾਂ ਹਾਂ।
ਉਵੇਂ ਹੀ ਕ੍ਰਿਸਚਨਾਂ ਦੇ ਵਿੱਚ ਇਹਨੂੰ ਪਵਿੱਤਰ ਮੰਨਿਆ ਗਿਆ। ਉਹ ਕਹਿੰਦੇ ਜਦੋਂ ਜੀਸਸ ਸੀ ਉਹਨੇ ਇਹਦੀ ਸਵਾਰੀ ਕੀਤੀ ਹੈ, ਇਸ ਲਈ ਇਹਨੂੰ ਪਵਿੱਤਰ ਮੰਨਦੇ ਆ।
ਅੱਛਾ, ਕਾਰਨ। ਹੂੰ, ਸਹੀ ਆ। ਫਿਰ ਗੋਰੇ ਆਉਂਦੇ ਹੋਣਗੇ ਨਾ ਇਹਦੇ ਕੋਲੇ ਫੋਟੋ ਵਾਟੋ ਕਰਾਉਣ।
ਹਾਂਜੀ।
ਹਾਂ, ਮੱਕੀ ਵੀ ਪਰੇ ਬੀਜੀ ਆ। ਇਹ ਛੱਲ ਕੀ ਮ- ਲੈ ਕੇ ਜਾਣਗੇ?
ਇਹ ਨਹੀਂ, ਇਹ ਕੋਰਨ ਮੇਜ਼ ਆ ਇਹ।
ਕੋਰਨ ਮੇਜ਼, ਹਾਂ।
ਹਾਂ, ਇਹ ਕੋਰਨ ਮੇਜ਼ ਆ, ਇਹਦੇ ਵਿੱਚ ਆ ਰਾਹ ਜੇ ਬਣੇ ਵੇ ਆ ਭੁੱਲ ਭਲਾਈਆਂ ਜੀਆਂ ਆ।
ਅੱਛਾ ਅੱਛਾ ਅੱਛਾ।
ਇੱਧਰਲੇ ਪਾਸੇ ਦੀ ਐਂਟਰੀ ਇਹਦੇ ਵਿੱਚ।
ਇਹ ਫਿਰ ਕੀ ਖੇਡਾ ਕੀ ਕਰਦੇ ਕੀ ਇਹ?
ਇਹ ਬਸ ਇੱਕ ਕਿਸਮ ਦੀ ਉਹਨਾਂ ਦਾ ਵਿੱਚ ਗੁਆਚਣਾ ਹੁੰਦਾ ਉਹਨਾਂ ਨੇ ਜਾ ਕੇ ਬੱਚਿਆਂ ਨੇ।
ਅੱਛਾ
ਆਪਾਂ ਇਹ ਪਜ਼ਲ ਜੀ ਆ ਬਣੀ ਵੀ ਆਪਣੀ ਇਹ
ਅੱਛਾ, ਮੈਂ ਲਾ ਦਿਆਂ। ਅੱਛਾ, ਪਜ਼ਲ ਬਣੀ ਆ ਮੱਕੀ ਦੇ ਵਿੱਚ। ਆਜੋ ਦਰਸ਼ਕੋ ਇੱਧਰਲੇ ਪਾਸੇ।
ਮੱਕੀ ਦੇ ਵਿੱਚ। ਇਹ ਥੋੜੀ ਜੀ, ਹਾਂਜੀ, ਇਹ ਥੋੜੀ ਜੀ,
ਲੈ, ਇਹ ਤਾਂ ਜਵਾਕਾਂ ਦੀਆਂ ਖੇਡਾਂ ਵਾਂਗੂ ਹੀ ਆ, ਵਿੱਚ ਲੁਕਾਉਣਾ ਹੁੰਦਾ ਕੋਰਨ ਮੇਜ਼।
ਹਾਂ ਹਾਂ, ਇਹ ਬਸ ਥੋੜੇ ਜਿਹੇ ਟਾਈਮ 'ਚ ਤਿਆਰ ਹੋ ਜੂਗੀ ਤੇ ਇਹਦੇ ਵਿੱਚ ਪਜ਼ਲ ਆ ਇਹ।
ਹੂੰ, ਬਿਲਕੁਲ ਬਿਲਕੁਲ।
ਹੂੰ
ਮੈਂ ਇਹ ਕਿਹਾ ਵੀ ਪਤਾ ਨਹੀਂ ਕਿ ਛੱਲੀ ਲੱਗੀ ਕੋਈ ਨਹੀਂ ਲੱਗਦੀ ਉਹਦੇ ਵਰਗੀ ਆ।
ਹਾਂ,
ਹਾਂ ਬਿਲਕੁਲ, ਮਤਲਬ ਕਾਫੀ ਅੰਦਰ ਤੱਕ ਬਣਾਇਆ ਹੋਇਆ ਤੁਹਾਡਾ।
ਇਹ ਹਾਂ, ਇਹ ਘੁੰਮ ਕੇ ਬਾਹਰ ਆ ਜਾਣੀ ਆ ਬਸ।
ਹੂੰ, ਜਮਾ ਸਹੀ ਆ।
ਹੂੰ ਹਾਂ
ਲੈ ਮਚਾਰੇ ਪਾਸੇ ਬੱਚੇ ਦੇ ਵਿੱਚ ਮੱਕੀ ਦੇ ਵਿੱਚ ਗਵਾਚਣਾ ਹੁੰਦਾ, ਇਹ ਗੋਰਿਆਂ ਦੀ ਖੇਡ ਆ।
ਹਾਂ।
heloveen ਕੀ ਹੁੰਦਾ ਵਾ?
heloveen ਆ ਜਿਹੜਾ, heloveen ਇਹਨਾਂ ਦਾ ਤਿਉਹਾਰ ਆ, ਉਹਦੇ ਵਿੱਚ ਇਹ ਹੰਟਡ ਹਾਊਸ, ਕਿਉਂਕਿ ਉਹ ਪੰਪਕਨ ਪੈਚ ਉਹਦੇ ਵਾਸਤੇ ਹੀ ਲੱਗਦਾ, ਕਿਉਂਕਿ ਪੰਪਕਨ ਬਾਏ ਕਰਕੇ ਇਹ ਉਸ ਦਿਨ ਉਹ ਭੂਤਾਂ ਵਾਲਾ ਤਿਉਹਾਰ ਆ ਇਹਨਾਂ ਦਾ।
ਅੱਛਾ, ਉਹਦੇ ਵਾਸਤੇ ਸਾਰਾ। ਹੂੰ, ਭੂਤਾਂ ਵਾਲਾ ਤਿਉਹਾਰ ਆ। ਆਹ ਭੇਡੂ ਜਿਹਾ ਕਿਵੇਂ ਰੱਖਿਆ ਇਹ?
ਇਹ
ਇਹ ਬਖ ਬੜਾ ਹੈ ਅਜੀਬੋ ਗਰੀਬ ਜਿਹਾ ਹੈ।
ਇਹ ਭੇਡੂ ਥੋੜਾ ਜਿਹਾ ਤਕੜਾ ਜ਼ਿਆਦੇ ਆ, ਇਹ ਭੰਨ ਤੋੜ ਬਹੁਤ ਕਰਦਾ ਵਾ।
ਅੱਛਾ, ਤਾਈਓ ਇੱਧਰ।
ਵੇਚਣ ਨੂੰ ਸਾਡਾ ਜੀ ਨਹੀਂ ਕਰਦਾ ਕਿਉਂਕਿ ਛੋਟਾ ਪਾਲਿਆ ਵਾ। ਹੁਣ ਇਹ ਇੱਧਰ ਲਿਆਂਦਾ ਪਿਆ ਵਾ, ਇਹ ਰੋਜ਼ ਫਿਰ ਭੰਨ ਕੱਲਾ ਹੀ, ਨਾਲ ਇਹਦੇ ਗਾਂ ਹੈਗੀ ਆ।
ਹੂੰ, ਕੱਲਾ ਹੀ ਕੱਲਾ ਹੀ ਕੱਲਾ ਹੀ। ਹਾਂ, ਕੁੰਜੀ ਮੁਖਤਿਆਰ ਬਣਾਇਆ ਕੱਲਾ ਹੀ ਇਹ।
ਹਾਂ, ਕੁੰਜੀ ਮੁਖਤਿਆਰ ਆ।
ਹਾਂ, ਤੇ ਗਾਂ ਇੱਧਰ ਇਹ ਨਾ, ਇਹ ਟੱਕਰ ਨਹੀਂ ਹੁੰਦੇ ਦੋਨੇ ਦੇ
ਨਹੀਂ, ਟੱਕਰਦੇ ਨਹੀਂਗੇ, ਨਹੀਂ ਟੱਕਰਦੇ ਨਹੀਂਗੇ, ਟਾਕਰੇ ਤੋਂ ਬਚਾਵਾ।
ਹੈਂ? ਅੱਛਾ, ਟੱਕਰੇ ਤੋਂ ਬਚਾ ਇਹਨਾਂ ਦਾ। ਹਾਂ, ਜਿਹੜਾ ਤਾਂ ਹੈਗਾ ਗਾਂ ਵਾਲਾ ਪਾਸਾ ਉਹ ਤਾਂ ਸਹੀ ਸਲਾਮਤ, ਇਹ ਵਾਲੇ ਪਾਸੇ ਪੂਰਾ ਖੌਰੂ ਆ ਹਨਾ।
ਇਹ ਫਿਰ ਭੰਨ ਤੋੜ ਕਰਦਾ ਵਾ, ਉਹ ਵਿਚਾਲੇ ਬਾਲਟੀ ਬੰਨੀ ਵੀ ਆ, ਇਹ ਦਸ ਘੰਟੇ ਉਹਦੇ 'ਚ ਟੱਕਰਾਂ ਮਾਰਦਾ।
ਹਾਂ, ਉਹ ਚ ਮੱਥਾ ਮਾਰਦਾ। ਅੱਛਾ, ਉਹ ਚ ਮੱਥਾ ਮਾਰਦਾ ਜਾ ਕੇ।
ਹੂੰ,
ਠੀਕ ਆ ਵੀ ਠੀਕ ਆ। ਤੇ ਚੱਲੀਏ ਕੱਦੂਆਂ ਵਾਲੇ ਪਾਸੇ, ਆ ਜਾਓ।
ਕਿਉਂਕਿ ਹਾਂ, ਉਧਰ ਵੀ ਚੱਲ ਵੜੋ।
ਤੇ ਬਾਈ ਜੀ ਆਹ ਇੱਧਰਲੇ ਪਾਸੇ ਸ਼ੈੱਡ ਰੱਖਿਆ।
ਇਹ ਸ਼ੈੱਡ ਪਹਿਲਾਂ ਤਾਂ ਅਸੀਂ ਸੋਚਿਆ ਸੀ ਵੀ ਇਹਦੀ ਰਿਪੇਅਰ ਕਰਾਂਗੇ, ਪਰ ਹੁਣ ਸਾਥੋਂ ਦੋ ਦੋ ਤਿੰਨ ਵਾਰ ਪਹਿਲਾਂ ਜਿਹੜੇ ਸ਼ੂਟਿੰਗ ਵਾਲੇ ਆ, ਫਿਲਮਾਂ ਵਾਲੇ, ਉਹਨਾਂ ਨੇ ਲੈ ਲਿਆ ਤੇ ਹੁਣ ਲਗਾਤਾਰ ਡਿਮਾਂਡ ਆ ਰਹੀ ਆ।
ਹੂੰ, ਫਿਲਮ ਵਾਲੇ। ਹੂੰ, ਤੇ ਪੱਕੇ ਪੈਰੀ ਫਿਲਮ ਵਾਲੇ ਨੂੰ ਹੀ ਕਰਤਾ।
ਪੱਕੇ ਪੈਰੀ, ਹਾਂ, ਉਹ ਡਰਾਉਣੇ ਡਰੂਣੇ ਸੀਨ ਕਰਨ ਵਾਸਤੇ ਉਹ ਵਰਤੇ ਜਾਂਦੇ।
ਹਾਂ, ਕੁੱਟ ਕਟਾਪਾ ਫਿਲਮਾਂ 'ਚ ਇੱਥੇ ਹੁੰਦਾ ਵਾ।
ਹਾਂ, ਉਹ ਡਰਾਉਣੇ ਡਰੂਣੇ।
ਬਿਲਕੁਲ। ਆਹ ਸਾਰੇ ਪਾਸੇ ਮਾਹੌਲ ਇਹ ਜੰਗਲ, ਇੱਥੇ ਤਾਂ ਬਾਈ ਜਾਨਵਰ ਵੀ ਹੁੰਦੇ ਹੋਣਗੇ।
ਇੱਥੇ ਹਾਂ, ਰਿੱਛ ਕਾਫੀ ਹੈਗੇ ਆ ਇੱਥੇ, ਰਿੱਛ ਆਉਂਦੇ ਰਹਿੰਦੇ ਆ।
ਅੱਛਾ, ਰਿੱਛ ਹੈਗੇ ਆ। ਤੇ ਫਿਰ ਰਿੱਛਾਂ ਦਾ ਮੁਕਾਬਲਾ?
ਰਿੱਛਾਂ ਦਾ ਮੁਕਾਬਲਾ ਵੈਸੇ ਕੁੱਤੇ ਰੱਖੇ ਆ ਆਪਣੇ, ਉਹ ਜਿੰਨਾ ਕੁ ਜੇ ਉਹ ਦੋ ਹੋਣ ਤਾਂ ਉਹ ਭਜਾ ਲੈਂਦੇ ਆ ਕੁੱਤਿਆਂ ਨੂੰ, ਤੇ ਜੇ ਇੱਕ ਹੋਵੇ ਤਾਂ ਕੁੱਤੇ ਉਹਨਾਂ ਨੂੰ ਭਜਾ ਲੈਂਦੇ ਆ।
ਹੂੰ। ਹੂੰ। ਤੇ ਆ ਕੁਕੜੀਆਂ ਮੁਰਗੀਆਂ ਅੰਡੇ ਵੀ ਵੇਚਦੇ ਹੋ?
ਇਹ ਆਂਡੇ, ਹਾਂ, ਇੱਥੇ ਜਿਹੜੇ ਵੀ ਸਾਡੇ ਕੋਲੇ ਸਟਾਲ ਤੇ ਆਂਡੇ।
ਅੱਛਾ, ਅੰਡੇ ਵੀ ਲਿਜਾ ਸਕਦੇ ਹੋ।
ਹਾਂ, ਆਂਡੇ ਵੀ ਇੱਥੇ,
ਹੂੰ
ਕਿਉਂਕਿ ਖੁੱਲੀਆਂ ਛੱਡ ਦਈਦੀਆਂ ਅਸੀਂ, ਹੁਣ ਤਾਂ ਬੰਦ ਕੀਤੀਆਂ।
ਹੂੰ। ਖਾਣਾ ਦਾਣਾ ਬਹੁਤ ਇਹਨਾਂ ਦਾ ਨਾ ਇੱਥੇ।
ਖਾਣਾ ਦਾਣਾ ਇੱਥੇ ਬਹੁਤ ਆ ਇਹਨਾਂ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਤੇ ਇਦੋਂ ਬਿਨਾਂ ਆਪਾਂ ਆ ਗਏ ਮਧੂ ਮੱਖੀਆਂ ਵਾਲੇ ਪਾਸੇ, ਸ਼ਹਿਦ ਦੀਆਂ ਵਾਲੀਆਂ ਮੱਖੀਆਂ।
ਹਾਂ, ਸ਼ਹਿਦ ਦੀਆਂ ਮੱਖੀਆਂ।
ਇਹ ਇਹ ਵੀ ਸ਼ਹਿਦ ਵੀ ਸੇਲ ਕਰਦੇ ਹੋ?
ਹਾਂ, ਸ਼ਹਿਦ ਅਸੀਂ ਸੇਲ ਕਰਦੇ ਹਾਂ।
ਅੱਛਾ
ਸ਼ਹਿਦ ਦੀ ਕਾਫੀ ਵੱਡੇ ਪੱਧਰ ਤੇ ਆਪਣੇ ਡਿਮਾਂਡ ਆ।
ਅੱਛਾ, ਆਹ ਡੱਬਿਆਂ 'ਚ ਰੱਖਿਆ ਫਿਰ।
ਹਾਂ, ਬ
ਹੂੰ, ਮਤਲਬ ਸਾਰਾ ਕੁਝ ਆਰਗੈਨਿਕ ਹੀ ਆ।
ਔਰਗੈਨਿਕ ਹੀ ਆ ਨੱਬੇ ਪਰਸੈਂਟ। ਹੁਣ ਇੱਕ ਪਰਸੈਂਟ ਤਾਂ ਮੈਂ ਕਹਿ ਨਹੀਂ ਸਕਦਾ ਗਾ ਕਿਸੇ ਚੀਜ਼ ਤੇ ਕਿਤੇ ਲੋੜ ਪੈ ਜੇ ਤਾਂ।
ਨੱਬੇ ਪਰਸੈਂਟ। ਹਾਂ ਹਾਂ ਬਿਲਕੁਲ ਕੋਈ ਹਾਂ ਬਿਲਕੁਲ। ਆ ਦੇਖੋ, ਵੱਡੀ ਗੱਲ ਆ ਯਾਰ, ਨੈਚੁਰਲ ਚੀਜ਼ਾਂ ਤੁਸੀਂ ਲੈ ਜਾਣੀਆਂ ਇੱਥੋਂ ਆ ਕੇ, ਸ਼ਹਿਦ ਸ਼ੂਦ, ਸ਼ਹਿਦ ਲੈ ਜਾਓ, ਕੱਦੂ ਲੈ ਜਾਓ, ਸਬਜ਼ੀਆਂ ਲੈ ਜਾਓ, ਪੰਛੀ, ਮੋਰ, ਪਰਿੰਦੇ, ਜਾਨਵਰ ਬਹੁਤ ਇਹਨਾਂ ਨੂੰ ਦੇਖਣ ਵਾਲੀ ਚੀਜ਼ਾਂ, ਸਟ੍ਰਾਬੇਰੀ ਹੋ ਗਈ।
ਹਾਂ, ਦਸ ਪਰਸੈਂਟ
ਤੇ ਇਦੋਂ ਬਿਨਾਂ ਆਪਣੇ ਕੋਲੇ ਹੈਗਾ ਕੀ ਸੀ ਉਹ
ਬਾ ਹਾਂ, ਬਾਕੀ ਸ਼ਹਿਦ ਆ ਤੇ ਹਾਂ,
ਆਂਡੇ, ਆਂਡੇ ਉਂਡੇ ਲਿਜਾ ਸਕਦੇ ਹੋ। ਲੈ ਵੀ ਆਹ ਦਰਖਤ ਪੁਰਾਣੀ ਲੱਗਦਾ ਤੁਹਾਡੇ।
ਦਰਖਤ ਤੇ ਹੈ ਪੁਰਾਣੇ ਆ, ਆਪਾਂ ਤਾਂ ਹੁਣ ਆਏ ਆ, ਦਰਖਤ ਤਾਂ ਪਤਾ ਨਹੀਂ ਕਦੋਂ ਦੇ ਆ, ਕੀ ਪਤਾ ਸਦੀ ਪਹਿਲਾਂ ਦੇ ਆ ਜਾਂ ਕਿੰਨਾ ਟਾਈਮ ਪਹਿਲਾਂ ਦੇ।
ਹੂੰ, ਸਹੀ ਹੈ ਸਹੀ ਆ। ਕਰਨ ਅਸੀਂ ਇੱਧਰ ਜਾਂਦੇ ਆ। ਤੇ ਸਟ੍ਰਾਬੇਰੀ ਵੀ ਸੀ ਤੇ ਕੱਦੂ ਵੀ ਮਿਲ ਜਾਣੇ ਆ ਤੁਹਾਨੂੰ ਆ heloveen ਤੇ ਵੱਡੇ ਵੱਡੇ।
ਹਾਂ
ਉਹ ਬੱਲੇ, ਭਾਰਾ ਹੀ ਬਹੁਤ ਆ।
ਹਾਂ, ਤੋੜ ਦੋ, ਤੋੜ ਦੋ, ਬਸ ਐਂ ਟੇਢਾ ਕਰ ਦੇਣਾ ਤੇ ਟੁੱਟ ਜਾਣਾ ਵਾ।
ਤੋੜਦਾ ਕਿਵੇਂ ਤੋੜੂ? ਹਾਂ ਲੈ,
ਹੂੰ, ਲਓ ਲਓ,
ਆਹ ਟਾਹਣੀ ਵੀ ਤੋੜ ਦਿਓ। ਲੈ ਆਹ ਕੱਦੂ ਲੈ ਕੇ ਲਿਜਾ ਸਕਦੇ ਤੁਸੀਂ heloveen ਤੇ। ਕੀ ਕਰਦੇ ਕੀ ਆ ਬਾਈ ਇਹਨੂੰ ਉਹ?
ਇਹ ਪੰਪਕਿਨ ਬਸ ਉਹ ਪਹਿਲਾਂ ਤਾਂ ਹੁਣ ਉਹ thanks giving ਡੇ ਤੇ ਤਾਂ ਇਹਦੀ ਪੰਪਕਿਨ ਪਾਈ ਬਣਾਉਂਦੇ ਆ।
ਹਾਂ
ਉਸ ਤੋਂ ਬਾਅਦ ਜਾ ਕੇ ਜਦੋਂ ਪੰਪ ਆਪਣਾ heloveen ਦਾ ਦਿਨ ਆਉਂਦਾ ਵਾ ਅਕਤੂਬਰ ਦੇ ਐਂਡ ਤੇ, ਉਦੋਂ ਫਿਰ ਇਹਨੂੰ ਕੱਟ ਕੇ, ਇਹਨੂੰ ਡੈਕੋਰੇਟ ਕਰਕੇ ਤੇ ਇਹਦੇ ਵਿੱਚ ਫਿਰ ਉਹ ਮੋਮਬੱਤੀ ਜਗਾਉਂਦੇ ਆ।
ਹਾਂ ਹਾਂ ਹਾਂ। ਇਹ ਗੋਰੇ ਕਰਦੇ ਕਿ ਆਪਣੇ ਵਾਲੇ ਵੀ?
ਨਹੀਂ, ਹੁਣ ਆਪਾਂ ਇਹਨਾਂ ਦੇ ਵਿੱਚ ਆ ਤਾਂ ਆਪਾਂ ਵੀ ਕਰਾਂਗੇ, ਕਿਉਂਕਿ ਜਦੋਂ ਆਪਾਂ ਰਹਿਣਾ ਤਾਂ ਹੂੰ
ਲੈ ਫਿਰ ਆਹ ਜਵਾਕੋ ਤੁਸੀਂ ਲਿਜਾ ਸਕਦੇ ਹੋ, ਇਹ ਲਿਜਾ ਸਕਦੇ ਹੋ। ਤੇ ਇਹ ਤਾਂ ਬਹੁਤ ਤੁਹਾਡੇ ਕੋਲ ਪਏ ਆ, ਕਿਆਰਿਆਂ ਦੇ ਕਿਆਰੇ ਭਰੇ ਪਏ ਆ।
ਇਹ ਸਭ ਲੈ ਜਾਣੇ ਆ ਉਹਨਾਂ ਨੇ।
ਅੱਛਾ, ਇੱਕੋ ਦਿਨ ਹੀ ਮੁੱਕ ਜਾਣੇ ਆ।
ਨਹੀਂ, ਇੱਕੋ ਦਿਨ ਤਾਂ ਨਹੀਂ, ਲੱਗ ਜਾਂਦੇ ਆ ਪੰਦਰਾਂ ਵੀਹ ਦਿਨ।
ਅੱਛਾ, ਇਹ ਕਿੰਨੇ ਦਿਨ ਤਿਉਹਾਰ ਚੱਲਣਾ ਉਹਨਾਂ ਦਾ?
ਵੈਸੇ ਇੱਕ ਮਹੀਨਾ ਚੱਲਦਾ, ਦਸ ਕੁ ਦਿਨ ਪਹਿਲਾਂ ਆਪਾਂ ਓਪਨ ਹੋ ਜਾਈਦਾ ਵਾ, ਕਿਉਂਕਿ ਬੱਚਿਆਂ ਦੀਆਂ ਅਟਰੈਕਸ਼ਨਾਂ ਹੋ ਜਾਂਦੀਆਂ, ਗੇਮਾਂ ਹੋ ਜਾਂਦੀਆਂ, ਉਹ ਤਾਂ ਕਰਕੇ ਉਹਨਾਂ ਦੀਆਂ, ਤੇ ਪਰ ਮਹੀਨਾ ਕੁ ਚੱਲਦਾ ਰਹਿੰਦਾ ਵਾ।
ਹੂੰ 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 ਮੰਨ ਕੇ ਚਲੋ ਹੁਣ ਤੁਹਾਡੇ ਕੋਲ ਇੱਥੇ ਆਵੇ ਕੋਈ, ਖਾਣ ਪੀਣ ਦਾ ਪ੍ਰਬੰਧ ਵੀ ਹੋਊਗਾ ਕੋਈ ਬੱਚੇ ਵਾਸਤੇ ਕਿ ਨਹੀਂ? ਕੋਈ ਆਪਦਾ ਹੀ ਲੈ ਕੇ ਆਉਂਦੇ? ਪਿਕਨਿਕ ਸਪੌਟ ਆ ਇਹ
ਅਸਲ 'ਚ ਆਪਦਾ ਲੈ ਕੇ ਆਉਂਦੇ ਆ, ਪਰ ਸਾਡੇ ਕੋਲੇ ਜੂਸ ਤੇ ਪਾਣੀ ਵਗੈਰਾ ਹੁੰਦਾ ਵਾ।
ਹੁੰਦਾ ਵਾ
ਪਰ ਸ਼ਾਇਦ ਅਸੀਂ ਇਸ ਵਾਰੀ ਟ੍ਰੇਲਰ ਸੱਦਗੇ, ਜਿਹੜਾ ਫੂਡ ਵਾਲਾ ਟ੍ਰੇਲਰ ਆ ਇੱਥੇ।
ਫੂਡ ਵਾਲਾ। ਹਾਂ, ਉਹ ਵੀ ਸਾਰਾ ਕੁਝ ਮਿਲ ਜੂਗਾ। ਇਹ ਕੱਦੂ ਹੀ ਬਹੁਤ ਵੱਡੇ ਵੱਡੇ ਹੁੰਦੇ, ਇਹ ਕਦੋਂ ਲਾਏ ਸੀ?
ਹੂੰ ਕੱਦੂ ਤਿੰਨ ਕੁ, ਇਹ ਪਚਾਸੀ ਤੋਂ ਇੱਕ ਸੌ ਦਿਨ ਦਸ ਦਿਨ ਤੱਕ ਦੀ ਫਸਲ ਆ।
ਅੱਛਾ, ਤੇ ਠੀਕ ਆ। ਇਹ ਇਹ ਪੇਠਾ ਅਸਲ ਦੇ ਵਿੱਚ ਆਪਣੀ ਭਾਸ਼ਾ ਦੇ ਅਨੁਸਾਰ ਇਹ ਕੱਦੂ ਜੀ ਚੱਲ ਪਿਆ, ਪੰਪਕਿਨ ਕੱਦੂ ਜਾਂ ਹੁਣ।
ਅਸਲ 'ਚ ਪੇਠਾ ਇੱਥੋਂ ਦਾ, ਆਪਣੀ ਭਾਸ਼ਾ 'ਚ ਪੇਠਾ ਵਾ, ਪੰਪਕਿਨ। ਹਾਂ,
ਹਾਂ, ਤੇ ਦੇਖੋ ਦਾ ਬਾਵਾ ਪਏ ਆ, ਲਿਜਾ ਸਕਦੇ ਹੋ ਭਰਾਵੋ।
ਤਾਂ ਫਾਰਮ ਤੁਹਾਡਾ ਬਹੁਤ ਵੱਡਾ, ਇੱਧਰਲੇ ਪਾਸੇ ਵੀ ਕੱਦੂ ਹੀ ਕੱਦੂ ਆ।
ਇੱਧਰ ਵੀ ਕੱਦੂ ਹੀ ਕੱਦੂ ਆ।
ਇਹਨੂੰ ਰੱਖ ਦਈਏ, ਆਉਂਦੇ ਹੋਏ ਚੱਕ ਲਾਂਗੇ।
ਬਸ ਕੋਈ
ਤੇ ਆ ਆਹ ਕਾਹਦਾ ਦਰਖਤ ਆ ਆਹ?
ਇਹ ਨਾਸ਼ਪਾਤੀ ਦਾ ਦਰਖਤ ਆ, ਇਹ ਇਹਦੇ ਤੇ ਲੱਗੀਆਂ ਕਾਫੀ ਸੀ, ਉਹ ਅਸੀਂ ਇੱਕ ਦਿਨ ਤੋੜ ਲਈਆਂ, ਅਗਲੇ ਦਿਨ ਰਿੱਛ ਖਾ ਗਏ ਫਿਰ ਸਾਰੀਆਂ।
ਹਾਂ ਹਾਂ, ਰਿੱਛਾਂ ਦਾ ਬੜਾ ਚੱਕਰ ਆ। ਹੈ ਹੁਣ ਆਉਣਗੇ, ਆਪਾਂ ਵੇਟ ਕਰੀਏ ਰਿੱਛਾਂ ਦੀ ਕਿ ਚੱਲ ਗਏ?
ਉਹ ਇਹ ਤਾਂ ਇੱਥੇ ਫਿਰਦੇ ਹੋਣਗੇ, ਨਹੀਂ ਤਾਂ ਕਦੇ ਆ ਵੀ ਜਾਂਦੇ ਆ, ਕਦੇ ਨਹੀਂ ਵੀ ਆਉਂਦੇ, ਕਿਉਂਕਿ ਇਹਨਾਂ ਦਾ ਇਲਾਕਾ।
ਹਾਂ, ਰਿੱਛਾਂ ਦਾ ਬਹੁਤ ਇਹਨਾਂ ਦਾ ਇਲਾਕਾ ਵਾ।
ਹਾਂ,
ਤੇ ਆਜੋ ਚੱਲ ਗਏ। ਬਹੁਤ ਮਗਰ ਜੰਗਲੀ ਜੰਗਲ ਪਿਆ ਇਹਨਾਂ ਦਾ, ਉਹ ਬਹੁਤ ਕੁਛ ਰੱਖੀ ਬੈਠੇ ਆ ਖੇਤਾਂ ਦੇ ਵਿੱਚ।
ਬਾਕੀ ਜੰਗਲ ਹੀ ਪਿਆ ਵਾ।
ਬਾਈ ਜੀ ਫਿਰ ਆਨੰਦ ਆਉਂਦਾ ਇੱਥੇ।
ਆਨੰਦ ਤਾਂ ਜਦੋਂ ਬੰਦਾ ਭੱਜ ਨੱਠ ਦੀ ਜ਼ਿੰਦਗੀ ਚੋਂ ਇਹਦੇ ਚ ਆ ਜਾਂਦਾ, ਫਿਰ ਤਾਂ ਸਕੂਨ ਆਉਂਦਾ ਹੀ ਆ।
ਆ ਚੱਕ ਲਈਏ ਕੱਦੂ, ਚੱਕ ਲਈਏ। ਤੇ ਦੂਜੀ ਗੱਲ ਇਹ ਆ, ਤੁਸੀਂ ਪਿੰਡ ਵੀ ਗੇੜਾ ਬਹੁਤ ਮਾਰਦੇ ਹੋ
ਪਿੰਡ ਮੈਂ ਜਾਇਆ ਆਉਣਾ ਵਾ।
ਹਨਾ? ਤੇ ਆਮ ਤਾਂ ਬੰਦੇ ਕਈ ਪਿੰਡ ਵੀ ਨਹੀਂ ਜਾਂਦੇ, ਤੇ ਤੁਸੀਂ ਆਹ ਵੀ ਖੇਤੀਬਾੜੀ ਵਾਲਾ ਨਜ਼ਾਰਾ ਵੀ ਲੈ ਲੈਂਦੇ ਹੋ, ਪਿੰਡ ਵੀ ਜਾਏ ਹੁੰਦੇ ਹੋ।
ਹਾਂ, ਪਿੰਡ ਜਾਇਆ। ਪਿੰਡ
ਹੈਂ, ਤੁਹਾਡਾ ਸਿੱਧਾ ਟਰੂਡੋ ਨਾਲ ਤਾਂ ਨਹੀਂ ਲੋਟ?
ਪਿੰਡ ਨਹੀਂ, ਟੂਡੋ ਨਾਲ ਤਾਂ ਨਹੀਂ ਲੋਟ, ਪਰ ਗੱਲ ਇਹ ਆ ਵੀ ਜੇ ਪਿੰਡ ਜਾਂਦੇ ਆ ਤਾਂ ਹੀ ਆਪਾਂ ਇੰਨੇ ਜੋਗੇ ਆ।
ਹਾਂ, ਇੰਨੇ ਜੋਗਿਆਂ ਜੁੜੇ ਹੋਏ ਹੋ।
ਹਾਂ, ਜੇ ਨਹੀਂ ਪਿੰਡ ਜਾਵਾਂਗੇ ਤਾਂ ਫਿਰ ਖਤਮ ਹੋ ਜਾਂਗੇ।
ਬਿਲਕੁਲ ਬਿਲਕੁਲ ਸਹੀ ਆ ਯਾਰ, ਕਮਾਲ ਆ। ਲੈ
ਹੂੰ
ਕਿਉਂ ਇਹ ਕੈਨੇਡਾ ਦੇ ਖੇਤਾਂ ਦੇ ਵਿੱਚੋਂ ਸਬਜ਼ੀ ਤੋੜੀ ਗਈ ਆ।
ਇਸ
ਇਹ ਸਬਜ਼ੀ ਦਾ ਕਾਹਦੀ ਹੈ? ਸਬਜ਼ੀ ਤਾਂ ਨਹੀਂ ਬਣਾਉਂਦੇ ਹੁਣ ਇਹ
ਸਬਜ਼ੀ ਵੀ ਬਣਾ ਲਈਦੀ ਆਪਾਂ, ਸਬਜ਼ੀ ਬਣਾਉਂਦੇ ਆ। ਇਹ ਤਾਂ ਇਹ ਤਾਂ ਕੱਟ ਵੱਢ ਹੀ ਕਰਦੇ ਆ ਇਹ ਤਾਂ, ਪਰ ਇਹਦੀ ਕਾਫੀ ਤਰ੍ਹਾਂ ਦੀ, ਕੋਈ ਵਾਈਨ ਬਣਾਉਂਦਾ, ਕੋਈ ਕੁਛ ਬਣਾਉਂਦਾ, ਪੰਪਕਿਨ ਦਾ ਕਾਫੀ ਕੁਛ ਬਣਦਾ ਵਾ।
ਇਹ ਗੋਰੇ ਦਾ ਕੱਟ ਵਾਢੀ ਕਰਦੇ ਇਹਦੀ। ਹੂੰ
ਹਾਂ, ਕਿਉਂਕਿ ਜਿੰਨੀ ਜਿਹਨੂੰ ਕੁਕਿੰਗ ਦੀ ਨੌਲੇਜ ਆ, ਉਹਨਾਂ ਉਹਨਾਂ ਵਰਤ ਲੈਂਦੇ ਆ।
ਹੂੰ ਕਲਾਕਾਰੀ ਕਦੀ ਉਹਨਾਂ ਵਰਤ ਲੈਂਦੇ ਆ। ਸਹੀ ਆ। ਤੇ ਬਾਈ ਜੀ ਆਹ ਆਹ ਜਗਾੜਮੈਂਟ ਦਾ ਘਰ ਰੱਖਿਆ, ਇਹ ਘਰ ਆ ਕਿ ਹਾਲ ਜਿਹਾ ਲੱਗਦਾ ਮੈਨੂੰ, ਕੀ ਆ ਇਹ?
ਨਹੀਂ, ਇਹ ਘਰ ਹੀ ਆ ਤੇ ਇਹਦੇ ਵਿੱਚ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਵਿਆਹ ਕਰਨ, ਜਿਨ੍ਹਾਂ ਨੇ ਆ ਕੇ ਮੁੰਡੇ ਕੁੜੀ ਦਾ ਵਿਆਹ ਕਰਨਾ, ਉਹ ਆਪਾਂ ਤੋਂ ਰੈਂਟ ਤੇ ਲੈ ਲੈਂਦੇ ਆ।
ਹੂੰ ਅੱਛਾ,
ਇਹ ਛੇ ਸੱਤ ਬੈੱਡਰੂਮ ਆ ਇਹਦੇ ਵਿੱਚ, ਤੇ ਪਲੱਸ ਆਪਣੇ ਕੋਲੇ ਆਲੇ ਦੁਆਲੇ ਸਾਰੇ ਇੱਥੇ ਫਰਸ਼ ਲੱਗੀ ਵੀ ਆ, ਟੈਂਟ ਲੱਗ ਜਾਂਦਾ ਇਹਦੇ 'ਚ, ਤਿੰਨ ਸੌ ਬੰਦੇ ਦਾ ਪ੍ਰਬੰਧ ਹੋ ਜਾਂਦਾ ਵਾ ਆਰਾਮ ਦੇ ਨਾਲ।
ਹਾਂ, ਇਹ ਟੈਂਟ ਲੱਗ ਜਾਂਦਾ। ਹੂੰ
ਤੇ ਬਾਕੀ ਆਪਣੇ ਕੋਲੇ ਤਿੰਨ ਡੀਲਕਸ ਵਾਸ਼ਰੂਮ ਆ ਜਿਹੜੇ ਪੱਕੇ ਫਿੱਟ ਆ, ਆਊਟਸਾਈਡ ਵਾਲਿਆਂ ਵਾਸਤੇ ਉਹ ਵਧੀਆ ਵਾ, ਕਿਉਂਕਿ ਉਹਨਾਂ ਨੂੰ ਮੰਗਾਉਣਾ ਨਹੀਂ ਪੈਂਦਾ।
ਹੂੰ ਹੂੰ
ਤੇ ਬਾਕੀ ਘਰ ਆ ਜਿਹੜਾ ਇਹ ਰੈਨੋਵੇਟ ਹੋਇਆ ਵੀ ਆ, ਆਪਾਂ ਤੋਂ ਲੋਕ ਵੀਕ ਵਾਸਤੇ ਲੈ ਲੈਂਦੇ ਆ, ਮਾਈਆਂ ਜਾਗੋ ਸਾਰਾ ਕੁਛ, ਸਾਰੇ ਫੰਕਸ਼ਨ ਇੱਥੇ ਕਰਕੇ ਆਪਦੇ ਘਰੇ ਬਸ।
ਸਹੀ ਹੈ, ਸਹੀ ਹੈ। ਹੂੰ ਇੱਥੇ ਕਰਕੇ ਆਪਦੇ ਘਰੇ।
ਉਦੋਂ ਬਾਅਦ
ਤੇ ਕਿੰਨੇ ਕਿੰਨੇ ਤੱਕ ਇਕੱਠ ਹੋ ਸਕਦਾ, ਕਿੰਨੀ ਕੁ ਗੈਦਰਿੰਗ ਇਹਦੀ?
ਤਿੰਨ ਸੌ ਦੀ ਗੈਦਰਿੰਗ ਹੋ ਜਾਂਦੀ ਹੈ ਇਹਦੇ ਵਿੱਚ।
ਤਿੰਨ ਸੌ ਦੀ ਗੈਦਰਿੰਗ ਹੋ ਜਾਂਦੀ।
ਹਾਂ, ਤਿੰਨ ਸੌ ਦੀ ਸੌਖੀ ਜੀ ਹੋ ਜਾਂਦੀ ਆ ਆਊਟਸਾਈਡ, ਤੇ ਬਾਕੀ ਜਿਹੜੇ ਸੱਤ ਬੈੱਡਰੂਮ 'ਚ, ਛੇ ਬੈੱਡਰੂਮ 'ਚ ਜਿੰਨੇ ਐਡਜਸਟ ਹੁੰਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਆ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ,
ਤੇ ਬਹੁਤ ਵੀ ਦਰਸ਼ਕੋ ਤੁਸੀਂ ਇੱਥੇ ਆ ਸਕਦੇ ਹੋ।
ਸਟ੍ਰਾਬੇਰੀ ਵੀ ਮਿਲ ਜੂਗੀ, ਸਬਜ਼ੀਆਂ ਵੀ ਮਿਲ ਜਾਣਗੀਆਂ, ਪਰਿੰਦੇ ਪੰਛੀ ਤੇ ਬੱਕਰੀਆਂ ਦਾ ਦੁੱਧ ਵੀ ਮਿਲ ਜੂਗਾ।
ਬੱਕਰੀਆਂ ਦਾ ਦੁੱਧ ਸਾਰੇ ਹੀ ਜਿੰਨੇ ਆਉਂਦੇ ਆ ਉਹ ਸਾਥੋਂ ਮੰਗਦੇ ਆ।
ਹਾਂ, ਉਹ ਵੀ ਮਿਲ ਜੂਗਾ। heloveen ਹੋਣਾ, ਕੱਦੂ ਜੀ ਬਦਾਮ ਅਤੇ ਆਂਡੇ ਉਂਡੇ, ਮੁਰਗੀਆਂ ਮਰ ਗਈਆਂ, ਬੜਾ ਕੁਛ ਇਹਨਾਂ ਕੋਲੇ। ਆਓ ਗੇੜਾ ਦਿਓ, ਆਨੰਦ ਆਊਗਾ ਤੁਹਾਨੂੰ। ਇੱਥੇ ਫੋਟੋਆਂ ਫਾਟੋਆਂ ਕਰਾ ਕੇ ਜੋ ਬੱਚਿਆਂ ਵਾਸਤੇ ਖੇਡਾਂ ਖੁੱਡਾਂ ਤਿਆਰ ਕਰੀ ਜਾਂਦੇ ਆ। ਤਾਂ ਖੁੱਲਾ ਸਮਾਂ। ਇਹ ਕਿਹੜਾ ਸੀ ਏਰੀਆ ਆਪਣਾ? ਫਿਰ ਐਡਰੈਸ ਦੁਹਰਾ ਦਿਓ।
ਇਹ ਹਾਂ, ਮੈਪਲ ਰਿਜ ਦੇ ਵਿੱਚ ਆ, ਡੂਡਨੀ ਟਰੰਕ ਰੋਡ ਤੇ, ਦੋ ਸੌ ਤਰਤਾਲੀ ਇਕੱਤੀ ਡੂਡਨੀ ਟਰੰਕ ਰੋਡ।
ਬਿਲਕੁਲ,
ਤੇ ਬਾਕੀ ਜੇ ਕਿਸੇ ਨੇ ਆਪਣਾ ਫੋਨ ਨੰਬਰ ਆਪਣਾ ਦਿੱਤਾ ਜਾਊਗਾ।
ਉਹ ਆਪਾਂ ਪਾ ਦਿਆਂਗੇ ਵੀਡੀਓ ਦੇ ਵਿੱਚ, ਉਹ ਥੱਲੇ ਆਪਾਂ ਲਾ ਦਿਆਂਗੇ, ਤੁਸੀਂ ਕਾਲ ਕਰਕੇ ਸੰਪਰਕ ਕਰਕੇ ਆ ਸਕਦੇ ਹੋ, ਸੇਵਾਵਾਂ ਲੈ ਸਕਦੇ ਹੋ।
ਹਾਂ ਹਾਂ ਹਾਂ, ਕਿਸੇ ਨੂੰ ਵੀ। ਹਾਂ,
Thank, ਧੰਨਵਾਦ ਬਾਈ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਧੰਨਵਾਦ, ਮਿਹਰਬਾਨੀ।
ਓਕੇ Harbhej Singh, ਓਕੇ, ਧੰਨਵਾਦ।